ਨੇ ਪੱਤਰਕਾਰੀ ਵਿਊਜ਼ ਤੱਕ ਸੀਮਿਤ ਹੈ।
ਸੁਣੋ ਬਾਈ, ਸੁਣੋ, ਬਿਲਕੁਲ।
ਉਹ ਤੇ ਨਵੀਂ ਪੀੜ੍ਹੀ ਨੂੰ ਕੁਰਾਹੇ ਪਾ ਰਹੇ ਹੋ ਤੁਸੀਂ।
ਬਿਲਕੁਲ ਪਾ ਰਹੇ ਹਾਂ।
ਜਿਹੜੀ ਪੰਜਾਬ ਦੇ ਮੁੱਦਿਆਂ ਤੇ ਗੱਲ ਕਰਦੇ ਹੋ, ਲੋਕ ਉਹਨਾਂ ਨੂੰ ਐਕਸੈਪਟ ਨਹੀਂ ਕਰਦੇ।
ਨਹੀਂ ਕਰ ਰਹੇ।
ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦਾ ਤਾਂ ਫਿਰ ਜੇ ਲੋਕ ਉਹਨੂੰ ਨਹੀਂ ਦੇਖਦੇ ਤੇ ਫਿਰ ਤੁਸੀਂ ਲੋਕਾਂ ਦੇ ਗੁਸਲਖਾਨਿਆਂ ਦੇ ਵਿੱਚੋਂ ਸਟੋਰੀਆਂ ਕੱਢ ਕੇ ਲਿਆਉਂਗੇ।
ਸੁਣੋ ਸੁਣੋ, ਬਿਲਕੁਲ ਨਹੀਂ, ਇਹ ਲੋਕਾਂ ਨੂੰ ਬਾਈ ਸ਼ੀਸ਼ਾ ਦਿਖਾਉਣ ਦੇ ਲਈ ਵੜਨਾ ਪਿਆ।
ਸੈਟੀਸਫਾਈਡ ਕਿਉਂ ਨਹੀਂ ਕਰਦੇ ਲੋਕਾਂ ਨੂੰ?
ਤੁਸੀਂ ਉਦਣ ਕਿੱਥੇ ਸੀ ਜਿੱਦਣ ਸੰਸਾਰ ਪਰ ਵਕਤ ਪਿਆ ਤਾ, ਜਿੱਦਣ ਇੰਟੈਲੀਜੈਂਸ ਵਾਲੇ ਸੰਸਾਰ ਦੀਆਂ ਇਨਕੁਆਇਰੀਆਂ ਕਰਦੇ ਨੇ?
ਕੀ ਲੱਗਦਾ ਚੰਗੀਆਂ ਚੰਗੀਆਂ ਚੀਜ਼ਾਂ ਛੱਡ ਦੇਣੀਆਂ ਚਾਹੀਦੀਆਂ?
ਸੁਣੋ, ਕਿਸੇ ਕੋਨੇ ਮੈਨੂੰ ਵੀ ਪਤਾ ਉਹ ਵੀਡੀਓ ਗਲਤ ਸੀ। ਜੇ ਮੈਂ ਗਲਤ ਵੀਡੀਓ ਕੀਤੀ ਸੀ, ਲੋਕਾਂ ਨੇ ਕਿਉਂ ਦੇਖੀ ਬਾਈ? ਇੱਕ ਮੈਂ ਕਲੀਅਰ,
ਜਿਹੜੇ ਲੋਕਾਂ ਨੇ ਤੁਹਾਡੀ ਪਹਿਲਾਂ ਸਲੌਤ ਕੀਤੀ, ਅੱਜ ਉਹੀ ਲੋਕ ਤੁਹਾਨੂੰ ਨਿੰਦ ਰਹੇ ਆ।
ਬਿਲਕੁਲ ਨਿੰਦ ਰਹੇ ਨੇ। ਉਹ ਵੀਡੀਓ ਕੀਤੀ ਬਿਲਕੁਲ ਗਲਤ ਹੋਈ ਆ, ਮੈਂ ਕਿਹਾ ਵੀ ਆ।
ਹੂੰ ਤੁਸੀਂ ਆਪਣੀ ਜ਼ਮੀਰ ਦੇ ਨਾਲ ਕਦੇ ਸੋਚ ਕੇ ਦੇਖੋ ਕਿ ਜਦੋਂ ਤੁਸੀਂ ਉਸ ਲੜਕੀ ਦੀ ਸਟੋਰੀ ਕੀਤੀ ਜਿਹੜੀ ਇੱਕ ਰਿਲੇਸ਼ਨਸ਼ਿਪ ਦੇ ਵਿੱਚ ਰਹਿੰਦੀ ਹੈ, ਤਲਾਕ ਹੁੰਦਾ ਹੈ, ਉਹਦਾ ਇੱਕ ਬੱਚਾ ਹੈ, ਤੇ ਤੁਹਾਡੀ ਜ਼ਮੀਰ ਨੇ ਕੋਈ ਇਜਾਜ਼ਤ ਨਹੀਂ ਦਿੱਤੀ?
ਹਾਂ, ਮੈਂ
ਸਮੁੱਚੀ ਮੈਨੇਜਮੈਂਟ ਉਹ ਦਾਅਵਾ ਕਰਦੀ ਕਿ ਅਸੀਂ ਪੰਜਾਬ ਪ੍ਰਸਤ ਹਾਂ, ਪੰਥ ਪ੍ਰਸਤ ਹਾਂ, ਫਿਰ ਉਹਨਾਂ ਦਾ ਇਸ ਇੰਟਰਵਿਊ ਤੋਂ ਬਾਅਦ ਰਿਐਕਟ ਕਿਸ ਤਰੀਕੇ ਦਾ ਸੀ ਕਿ ਰੈਵਨਿਊ ਆ ਰਿਹਾ, ਇਸ ਤਰ੍ਹਾਂ ਦੀਆਂ ਚੀਜ਼ਾਂ ਹੋਰ ਕਰਨੀਆਂ ਚਾਹੀਦੀਆਂ?
ਬਿਲਕੁਲ ਨਹੀਂ ਬਾਈ ਜੀ, ਸੁਣੋ ਸੁਣੋ, ਸੰਸਾਰ ਨੇ ਜੇ ਇੱਕ ਗਲਤ ਵੀਡੀਓ ਕਰ ਲਈ, ਤੁਸੀਂ ਸੰਸਾਰ ਦੀਆਂ ਉਹ ਭੁੱਲ ਗਏ ਹੋ ਯਾਰ। ਮੈਂ ਮੈਂ ਸੁਣੋ,
ਪੱਤਰਕਾਰ ਲੋਕਾਂ ਦੇ ਗੁਸਲਖਾਨੇ ਤੱਕ ਪਹੁੰਚ ਗਏ, ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਹਾਲ ਦੇ ਵਿੱਚ ਬਹੁਤ ਸਾਰੇ ਮੀਡੀਆ ਅਦਾਰੇ ਤੇ ਬਹੁਤ ਸਾਰੇ ਪੰਜਾਬ ਪ੍ਰਸਤ ਆਪਣੇ ਆਪ ਨੂੰ ਦੱਸਣ ਵਾਲੇ ਪੱਤਰਕਾਰਾਂ ਦੇ ਉੱਪਰ ਸਵਾਲ ਉੱਠਦੇ ਨੇ ਕਿ ਅਸਲ ਦੇ ਵਿੱਚ ਉਹਨਾਂ ਦੀ ਪੱਤਰਕਾਰੀ ਕਿਹੜੇ ਲਹਿਜੇ ਦੇ ਵਿੱਚ ਜਾਂਦੀ ਨਜ਼ਰ ਆ ਰਹੀ ਹੈ, ਪੰਜਾਬ ਦੇ ਮੁੱਦਿਆਂ ਨੂੰ ਅਲੋਪ ਕਿਉਂ ਕੀਤਾ ਜਾ ਰਿਹਾ ਹੈ। ਇਹ ਮੈਂ ਨਹੀਂ ਕਹਿ ਰਿਹਾ, ਸਗੋਂ ਸਮਾਜ ਸੇਵੀ ਲੱਖਾ ਸਿਧਾਣਾ ਵੀ ਕਹਿੰਦੇ ਨੇ ਕਿ ਪੰਜਾਬ ਦੇ ਉਹਨਾਂ ਮੁੱਦਿਆਂ ਨੂੰ ਪੰਜਾਬ ਦੇ ਪੱਤਰਕਾਰ, ਪੰਜਾਬ ਦੇ ਨਾਲ ਜੁੜੇ ਹੋਏ ਜਿਹੜੇ ਨਿਜ਼ਾਮ ਦੇ ਵਿੱਚ ਖਾਸ ਭੂਮਿਕਾ ਨਿਭਾਉਣ ਵਾਲੇ ਨੇ ਜਾਂ ਜਿਹੜੇ ਨਿਜ਼ਾਮ ਦੇ ਤੱਕ ਲੋਕਾਂ ਦੀ ਆਵਾਜ਼ ਨੂੰ ਲੈ ਕੇ ਜਾਣ ਵਾਲਾ ਪੱਤਰਕਾਰ ਭਾਈਚਾਰਾ ਹੈ, ਉਹਨਾਂ ਮੁੱਦਿਆਂ ਨੂੰ ਅਲੋਪ ਕਿਉਂ ਕਰ ਰਿਹਾ ਹੈ। ਇਸੇ ਨੂੰ ਲੈ ਕੇ ਗੱਲਬਾਤ ਕਰਾਂਗੇ। ਪਿਛਲੇ ਦਿਨਾਂ ਦੇ ਵਿੱਚ ਇੱਕ ਅਜਿਹਾ ਇੰਟਰਵਿਊ ਉਹਨਾਂ ਲੋਕਾਂ ਤੱਕ ਜਾ ਕੇ ਵਾਇਰਲ ਵੀ ਹੁੰਦਾ ਹੈ ਤੇ ਵਾਰ ਵਿਵਾਦ ਵਾਲੀਆਂ ਉਸ ਇੰਟਰਵਿਊ ਦੇ ਬਾਬਤ ਟਿੱਪਣੀਆਂ ਵੀ ਆਉਂਦੀਆਂ ਨੇ। ਉਸੇ ਇੰਟਰਵਿਊ ਨੂੰ ਕਰਨ ਵਾਲੇ ਪੱਤਰਕਾਰ ਸੰਸਾਰਦੀਪ ਸਿੰਘ ਮੇਰੇ ਨਾਲ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਬਾਈ, ਸਵਾਗਤ ਹੈ ਸਭ ਤੋਂ ਪਹਿਲਾਂ।
ਸ਼ੁਕਰੀਆ ਬਾਈ, ਤੁਸੀਂ ਨੇ ਕਾਫੀ ਹਨਾ ਗੱਲਾਂ ਕੀਤੀਆਂ ਵੀ ਪੰਜਾਬ ਦੇ ਮੁੱਦਿਆਂ ਨੂੰ ਭੁੱਲਦਾ ਜਾ ਰਿਹਾ ਮੀਡੀਆ।
ਹੂੰ ਹੂੰ ਹੂੰ
ਮੀਡੀਆ ਕਿਹਨਾਂ ਦੇ ਨਾਲ ਹੁੰਦਾ? ਪਹਿਲਾਂ ਮੈਂ ਸਵਾਲ ਤੁਹਾਨੂੰ ਕਰਦਾ।
ਹੂੰ
ਮੀਡੀਆ ਤਾਂ ਲੋਕ, ਬਿਲਕੁਲ ਬਿਲਕੁਲ, ਮੀਡੀਆ ਤਾਂ ਕਰਕੇ ਆਵਾਜ਼ ਚੱਕ ਸਕਦਾ ਜੇ ਮੀਡੀਆ ਦੇ ਨਾਲ ਲੋਕ ਖੜਨਗੇ।
ਲੋਕਾਂ ਦੇ ਨਾਲ ਹੁੰਦਾ। ਹੂੰ ਹੂੰ
ਪੰਜਾਬ ਦੇ ਵੱਡੇ ਵੱਡੇ ਮੁੱਦੇ ਨੇ ਬਾਈ ਲੱਖੇ ਦੀ ਤੁਸੀਂ ਨੇ ਗੱਲ ਕੀਤੀ, ਸਾਤੋਂ ਏਜ ਦੇ ਵਿੱਚ ਵੱਡਾ, ਆਪਾਂ ਉਸ ਦੀ ਰਿਸਪੈਕਟ ਕਰਦੇ ਹਾਂ, ਉਸ ਨੌਜਵਾਨ ਦਾ ਸੰਘਰਸ਼ ਆ, ਪੰਜਾਬ ਦੇ ਮੁੱਦਿਆਂ ਦੇ ਲਈ ਬੋਲਦਾ।
ਹੂੰ
ਪਰ ਮੈਂ ਉਸ ਸਾਡੇ ਭਰਾ ਨੂੰ ਤੁਸੀਂ ਮੀਡੀਆ ਦੇ ਉੱਪਰ ਲੱਖੇ ਬਾਈ ਸਵਾਲ ਕੀਤੇ ਨੇ, ਇੱਕ ਤੁਹਾਡਾ ਛੋਟਾ ਭਰਾ ਹੋਣ ਦੇ ਨਾਤੇ ਮੈਂ ਤੁਹਾਨੂੰ ਇੱਕ ਸਵਾਲ ਕਰਦਾ। ਤੁਸੀਂ ਨੇ ਜਿੰਨੇ ਵੀ ਮੁੱਦੇ ਚੱਕੇ ਨੇ, ਪੰਜਾਬੀ ਮਾਂ ਬੋਲੀ ਦਾ ਮੁੱਦਾ ਹੋਵੇ, ਪੰਜਾਬ ਦੇ ਗੰਧਲੇ ਹੋ ਚੁੱਕੇ ਪਾਣੀਆਂ ਦਾ ਮੁੱਦਾ ਹੋਵੇ, ਪੰਜਾਬ ਦੇ ਹੁੰਦੇ ਪ੍ਰਵਾਸ ਦਾ ਮੁੱਦਾ ਹੋਵੇ, ਪੰਜਾਬ ਦੇ ਵਿੱਚ ਆਉਂਦੇ ਪ੍ਰਵਾਸੀਆਂ ਦਾ ਮੁੱਦਾ ਹੋਵੇ, ਮੱਤੇਵਾੜਾ ਜੰਗਲ ਦਾ ਮੁੱਦਾ ਹੋਵੇ, ਜਿੰਨੇ ਵੀ ਮੁੱਦੇ ਹੋਣ ਉਸ ਨੂੰ ਲੋਕਾਂ ਤੱਕ ਲੈ ਕੇ ਜਾਣੇ ਵਾਲੇ ਕੌਣ ਨੇ?
ਹੂੰ
ਇਹੀ ਪੱਤਰਕਾਰ ਨੇ।
ਇਹੀ ਪੱਤਰਕਾਰ ਨੇ ਨਾ।
ਅੱਜ ਉਹ ਪੱਤਰਕਾਰ ਅਲੋਪ ਕਿਉਂ ਹੋ ਗਏ ਫਿਰ ਉਹਨਾਂ ਮੁੱਦਿਆਂ ਨੂੰ ਲੈ ਕੇ?
ਉਹ ਉਹ ਲੋਪ ਬਾਈ ਜੀ ਇੱਕ ਮਿੰਟ, ਜੇ ਅਲੋਪ ਕਿਉਂ ਹੋ ਗਏ? ਲੋਕਾਂ ਨੇ ਪੱਤਰਕਾਰਾਂ ਦਾ ਕਿੰਨਾ ਕੁ ਸਾਥ ਦੇਤਾ?
ਹੂੰ
ਸਾਡੇ ਚੈਨਲ ਬੰਦ ਕੀਤੇ ਗਏ। ਮੇਰਾ ਨਹੀਂ ਇਕੱਲੇ ਦਾ, ਹੋਰ ਬਹੁਤ ਨੇ ਬਾਈ, ਜਗਦੀਪ ਥਲੀ ਆ ਪੰਜਾਬੀ ਲੋਕ ਚੈਨਲ ਤੋਂ, ਹੋਰ ਹੋਰ ਬਹੁਤ ਨੇ ਉਹਨਾਂ ਦੇ।
ਥਲੀ ਤੇ ਅੱਜ ਵੀ ਉਹਨਾਂ ਚੀਜ਼ਾਂ ਨੂੰ ਲੈ ਕੇ, ਉਹਨਾਂ ਮੁੱਦਿਆਂ ਦੀ ਗੱਲ ਕਰਨ ਹਟਿਆ ਨਹੀਂ ਚੈਨਲ ਬੰਦ ਹੋਣ ਤੋਂ ਬਾਅਦ, ਪਰ ਤੁਸੀਂ ਕਿਉਂ ਡੋਲ ਗਏ ਹੋ?
ਖੜਾ ਹੈ ਨਾ, ਬਿਲਕੁਲ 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 ਖੜਾ ਹੈ ਥਲੀ। ਮੈਂ ਬਿਲਕੁਲ ਨਹੀਂ ਡੋਲਿਆ, ਬਿਲਕੁਲ ਨਹੀਂ ਡੋਲਿਆ। ਇੱਕ ਵੀਡੀਓ ਨੂੰ ਲੈ ਕੇ ਸਵਾਲ ਤੁਸੀਂ ਨੇ ਕੀਤੇ ਨੇ, ਜਵਾਬ ਦਵਾਂਗੇ। ਮੈਂ ਵੀਡੀਓ ਕੀਤੀ ਸੁੱਖ ਰਤੀਆ ਤੇ ਉਹਦੀ ਫਰੈਂਡ ਦੇ ਵਿੱਚ ਜੋ ਡਿਸਪਿਊਟ ਹੋਇਆ ਇੰਸਟਾਗ੍ਰਾਮ ਦੇ ਉੱਪਰ, ਜੋ ਵੀ ਨੇ, ਮੈਂ ਸੁੱਖ ਨੂੰ ਨਹੀਂ ਜਾਣਦਾ, ਸੁੱਖ ਨਾਲ ਮੇਰੀ ਦੋ ਚਾਰ ਵਾਰ ਫੋਨ ਤੇ ਗੱਲ ਜ਼ਰੂਰ ਹੋਈ ਆ, ਹਨਾ।
ਹੂੰ ਹੂੰ
ਵੀਡੀਓ ਕੀਤੀ, ਉਸ ਵੀਡੀਓ ਦੇ ਫੇਸਬੁੱਕ ਦੇ ਵਿਊ ਮੈਂ ਤੁਹਾਨੂੰ ਦੱਸਾਂ ਤਿੰਨ ਮਿਲੀਅਨ ਤੋਂ ਉੱਪਰ ਵਿਊ ਨੇ ਫੇਸਬੁੱਕ ਤੋਂ ਉੱਪਰ ਦੇ।
ਹੂੰ
YouTube ਦੇ ਵਿਊ ਨੇ ਸਾਢੇ ਪੰਜ ਲੱਖ ਦੇ ਨੇੜੇ, ਪੰਜ ਲੱਖ ਤੀਹ ਪੈਂਤੀ ਸਮਥਿੰਗ। ਕੋਈ ਮੁੱਦਾ ਨਹੀਂ ਹੈ ਪੰਜਾਬ ਦਾ, ਮੰਨਦੇ ਹੋ ਤੁਸੀਂ? ਉਹ ਕੋਈ ਮੁੱਦਾ ਨਹੀਂ ਹੈ ਪੰਜਾਬ ਦਾ?
ਉਹ ਤੇ ਨਵੀਂ ਪੀੜ੍ਹੀ ਨੂੰ ਕੁਰਾਹੇ ਪਾ ਰਹੇ ਹੋ ਤੁਸੀਂ।
ਬਿਲਕੁਲ ਪਾ ਰਹੇ ਹਾਂ, ਬਿਲ ਮੈਂ ਨਹੀਂ ਪਾ ਰਿਹਾ ਬਾਈ ਜੀ, ਲੋਕ ਪਾ ਰਹੇ ਨੇ।
ਹੂੰ ਉਹਨਾਂ ਲੋਕਾਂ ਦੀ ਪੇਸ਼ਕਾਰੀ ਕਿਉਂ ਕਰ ਰਹੇ ਹੋ?
ਸੁਣੋ ਸੁਣੋ ਸੁਣੋ, ਮੈਂ ਦੱਸਦਾ ਮੈਂ ਦੱਸਦਾ ਸੁਣੋ।
ਜਿਹੜੀ ਜਿਹੜੀ ਹੂੰ
ਪੰਜਾਬ ਦੇ ਪਾਣੀਆਂ ਦੇ ਮੁੱਦੇ ਤੇ ਬੋਲੇ, ਵਿਊ ਕਿੰਨਾ ਆਉਂਦਾ? ਪੰਜ ਸੌ ਸੱਤ ਸੌ।
ਨੇ ਪੱਤਰਕਾਰੀ ਵਿਊਜ਼ ਤੱਕ ਸੀਮਿਤ ਹੈ।
ਸੁਣੋ ਬਾਈ ਸੁਣੋ, ਬਿਲਕੁਲ ਜਵਾਬ ਦਊਂਗਾ, ਜਵਾਬ ਦੇਣ ਦਾ ਮੌਕਾ ਦਿਓ।
ਹੂੰ
ਪੰਜਾਬ ਦੇ ਪਾਣੀਆਂ ਦੇ ਮੁੱਦੇ ਤੇ ਬੋਲੇ, ਵੀਡੀਓਜ਼ ਕਿੱਥੇ ਤੱਕ ਗਈਆਂ? ਹਜ਼ਾਰ, ਬਾਰਾਂ ਸੌ, ਪੰਜ ਸੌ, ਸੱਤ ਸੌ ਇੱਥੇ ਤੱਕ। ਪੰਜਾਬ ਦੇ ਪ੍ਰਵਾਸ ਦੇ ਮੁੱਦੇ ਤੇ ਬੋਲੇ, ਪੰਜਾਬ ਦੇ ਬਾਬਿਆਂ ਦੇ ਮੁੱਦੇ ਤੇ ਬੋਲੇ ਆ, ਬਹੁਤ ਵੀਡੀਓਜ਼ ਪਈਆਂ ਨੇ ਪੰਜ ਸੱਤ ਹਜ਼ਾਰ।
ਹੂੰ
ਉਹ ਲੋਕਾਂ ਨੇ ਉਹਨਾਂ ਮੁੱਦਿਆਂ ਦੇ ਉੱਪਰ ਐਪਰੀਸ਼ੀਏਸ਼ਨ ਕਿਉਂ ਨਹੀਂ ਸਾਨੂੰ ਕੀਤੀ?
ਹੂੰ
ਵਿਊ ਦੀ ਗੱਲ ਨਹੀਂ ਆ, ਵਿਊ ਚਾਹੇ ਨਾਲ ਖੜਨੇ ਵਾਲਾ ਸੌ ਬੰਦਾ ਹੋਵੇ ਬਾਈ ਬਹੁਤ ਹੁੰਦਾ।
ਜਿਹੜੀ ਪੰਜਾਬ ਦੇ ਮੁੱਦਿਆਂ ਤੇ ਗੱਲ ਕਰਦੇ ਹੋ, ਲੋਕ ਉਹਨਾਂ ਨੂੰ ਐਕਸੈਪਟ ਨਹੀਂ ਕਰਦੇ।
ਨਹੀਂ ਕਰ ਰਹੇ, ਬਿਲਕੁਲ ਨਹੀਂ ਕਰ ਰਹੇ। ਸਾਡੇ ਅਸੀਂ ਨੇ ਪੰਜਾਬ ਦੇ ਮੁੱਦਿਆਂ ਤੇ ਗੱਲ ਕੀਤੀ, ਮੈਨੂੰ ਮੇਰੇ ਪਰਸਨਲ ਇੰਸਟਾਗ੍ਰਾਮ ਤੇ ਵੀ ਦੱਸ ਦਿੰਦਾ, ਸੰਸਾਰ ਇਹ ਮੁੱਦੇ ਨਹੀਂ ਹੈ ਜੇ ਬਾਈ ਜੀ। ਜਿੱਦਣ ਸੰਸਾਰ ਨੇ ਮੁੱਦੇ ਚੱਕਣੇ ਉਦਣ ਤੁਸੀਂ ਐਪਰੀਸ਼ੀਏਸ਼ਨ ਕਿੰਨੀ ਕਰ ਲਈ?
ਹੂੰ
ਗੱਲ ਵਿਊ ਦੀ ਨਹੀਂ ਆ, ਗੱਲ ਕੁਝ ਹੋਰ ਨਹੀਂ ਆ, ਗੱਲ ਆ ਗੱਲ ਆ ਗੱਲ ਐਪਰੀਸ਼ੀਏਸ਼ਨ ਕਰਨ ਦੀ।
ਜੇ ਜੇ ਸੰਸਾਰ ਜੇ ਸੰਸਾਰ ਜੇ ਸੰਸਾਰ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦਾ ਤਾਂ ਫਿਰ ਜੇ ਲੋਕ ਉਹਨੂੰ ਨਹੀਂ ਦੇਖਦੇ ਤੇ ਫਿਰ ਤੁਸੀਂ ਲੋਕਾਂ ਦੇ ਗੁਸਲਖਾਨਿਆਂ ਦੇ ਵਿੱਚੋਂ ਸਟੋਰੀਆਂ ਕੱਢ ਕੇ ਲਿਆਉਂਗੇ?
ਸੁਣੋ ਸੁਣੋ, ਬਿਲਕੁਲ ਨਹੀਂ। ਇਹ ਲੋਕਾਂ ਨੂੰ ਬਾਈ ਸ਼ੀਸ਼ਾ ਦਿਖਾਉਣ ਦੇ ਲਈ ਵੜਨਾ ਪਿਆ, ਲੋਕਾਂ ਨੂੰ ਉਹਨਾਂ ਦਾ ਮੈਂਟਲ ਲੈਵਲ ਚੈੱਕ ਕਰਾਉਣ ਦੇ ਲਈ ਵੜਨਾ ਪਿਆ ਕਿ ਜੇਕਰ ਤੁਸੀਂ ਗੰਦ ਦੇਖੋਗੇ ਤਾਂ ਸਾਨੂੰ ਮਜਬੂਰ ਹੋਣਾ ਪਊਗਾ ਬਾਈ ਤੁਹਾਨੂੰ ਉਹ ਚੀਜ਼ ਦਿਖਾਉਣ ਨੂੰ।
ਹੂੰ ਹੂੰ ਜਿਹੜੀਆਂ ਜਿਹੜੀਆਂ ਚੀਜ਼ਾਂ ਦੇ ਮੱਦੇਨਜ਼ਰ ਕਲਸੀ ਸਾਹਿਬ ਨੇ ਚੈਨਲ ਖੋਲ੍ਹਿਆ ਸੀ, ਉਹਨਾਂ ਉਮੀਦਾਂ ਤੇ ਖਰਾ ਉਤਰਦਾ ਨਜ਼ਰ ਨਹੀਂ ਆ ਰਿਹਾ, ਲੋਕ ਸਵਾਲ ਕਰਦੇ ਆ।
ਮੈਂ ਸੁਣੋ ਸੁਣੋ ਕਿਵੇਂ ਕਿਵੇਂ ਕਿਵੇਂ
ਜਿਹੜੀਆਂ ਉਮੀਦਾਂ ਦੇ ਮੱਦੇਨਜ਼ਰ ਚੈਨਲ ਦੀ ਸ਼ੁਰੂਆਤ ਹੋਈ ਸੀ, ਉਹਨਾਂ ਉਮੀਦਾਂ ਤੇ ਖਰਾ ਉਤਰਦਾ ਨਜ਼ਰ ਨਹੀਂ ਆ ਰਿਹਾ, ਲੋਕ ਸਵਾਲ ਕਰਦੇ ਚੈਨਲ।
ਬਾਈ? ਬਿਲਕੁਲ ਬਾਈ ਬਿਲਕੁਲ, ਮੇਰੀ ਗੱਲ ਸੁਣੋ।
ਹੂੰ
ਮੁੱਦਾ ਨਹੀਂ ਆ, ਵਿਊ ਪਏ, ਵਿਊ ਪਏ, ਬੜੇ ਬੜੇ ਆ ਗਏ ਲੋਕ, ਬੜੇ ਬੜੇ ਆ ਗਏ ਹਨਾ ਵੀ ਐਦਾਂ ਹੋਇਆ ਸੰਸਾਰ, ਇਹ ਮੁੱਦਾ ਨਹੀਂ ਆ। ਮੈਂ ਉਹਨਾਂ ਨੂੰ ਇੱਕ ਸਵਾਲ ਕਰਦਾ ਯਾਰ, ਉਹੀ ਗੱਲ ਆ ਗਈ, ਮੈਨੂੰ ਹੁਣ ਤੁਸੀਂ ਧਮਕੀਆਂ ਦੇ ਰਹੇ ਹੋ, ਤੁਸੀਂ ਸਭ ਕੁਝ ਕਰਦੇ ਹੋ, ਤੁਸੀਂ ਉਦਣ ਕਿੱਥੇ ਸੀ ਜਿੱਦਣ ਸੰਸਾਰ ਪਰ ਵਕਤ ਪਿਆ ਤਾ, ਜਿੱਦਣ ਇੰਟੈਲੀਜੈਂਸ ਵਾਲੇ ਸੰਸਾਰ ਦੀਆਂ ਇਨਕੁਆਇਰੀਆਂ ਕਰਦੇ ਨੇ?
ਉਹ ਤੇ ਸੁਭਾਵਿਕ ਹੈ ਕਿ ਜਿਹੜਾ ਲੋਕਾਂ ਦੀ ਗੱਲ ਕਰੇਗਾ ਉਹਨੂੰ ਚੁਣੌਤੀਆਂ ਦਾ ਸਾਹਮਣਾ ਕਰਨਾ ਤੇ ਪਏਗਾ, ਇਨਵੈਸਟੀਗੇਸ਼ਨ ਹੋਏਗੀ ਉਹਦੀ।
ਬਾਈ ਡਰਦੇ ਨਹੀਂ ਬਾਈ, ਬਿਲਕੁਲ ਡਰਦੇ ਨਹੀਂ ਹੈਗੇ, ਚੁਣੌਤੀਆਂ ਦਾ ਸਾਹਮਣਾ ਕਰਨ ਤੋਂ ਡਰਦੇ ਨਹੀਂ।
ਹੂੰ
ਮੈਂ ਇਹ ਕਹਿਣਾ ਵੀ ਵੀਰਿਓ, ਮੈਂ ਤੁਹਾਡਾ ਮੈਂਟਲ ਲੈਵਲ ਦਿਖਾਇਆ ਉਸ ਵੀਡੀਓ ਦੇ ਵਿੱਚ।
ਹੂੰ
ਅਸੀਂ ਨੇ ਤੁਸੀਂ ਹੁਣ ਮੇਰੀ ਗੱਲ ਵੀ ਛੱਡੋ, ਮੇਰੀ ਛੱਡ ਦੋ, ਜਿੰਨਾ ਗੰਦ ਪਾਉਂਦੇ ਨੇ ਇੰਸਟਾਗ੍ਰਾਮ ਤੇ, ਗੱਲ ਪੂਰੀ ਲੈ ਲਿਓ ਹੁਣ ਮੇਰਾ ਵੀਰ, ਜਵਾਬ ਪੂਰਾ ਲੈ ਲਿਓ।
ਹੂੰ
ਇੰਸਟਾਗ੍ਰਾਮ ਤੇ ਜਿੰਨਾ ਗੰਦ ਪਾਉਂਦੇ ਨੇ ਉਹਨਾਂ ਦੇ ਫੋਲੋਅਰ ਚੈੱਕ ਕਰ ਲਿਓ, ਮਿਲੀਅਨ, ਪੰਜ ਲੱਖ, ਸੱਤ ਲੱਖ, ਲੱਖ, ਦੋ ਲੱਖ, ਦੋ ਮਿਲੀਅਨ, ਐਨੇ ਹੀ ਹੁੰਦੇ ਨੇ।
ਹੂੰ
ਜਿਹੜਾ ਕੋਈ ਪੰਜਾਬ ਦੀ ਹਿਸਟਰੀ ਨੂੰ ਲੈ ਕੇ ਦੱਸੂਗਾ, ਪੰਜਾਬ ਦੇ ਇੱਕ ਸਾਡੇ ਫਤਿਹਗੜ੍ਹ ਸਾਹਿਬ ਦੇ ਨੇ ਗੂਗਲ ਬੱਚੇ, ਦੋ ਸੌ ਫੋਲੋਅਰ ਨਹੀਂ ਇਕੱਠਾ ਹੋਇਆ ਉਹਨਾਂ ਤੋਂ। ਗੂਗਲ ਬੱਚੇ ਅੱਠ ਅੱਠ ਦਸ ਦਸ ਸਾਲ ਦੇ ਬੱਚੇ ਨੇ ਉਹ।
ਹੂੰ
ਸਾਡੇ ਲੋਕਾਂ ਨੂੰ ਯਾਰ ਹੋ ਕੀ ਗਿਆ ਬਾਈ ਜੀ?
ਫੋਲੋਅਰਾਂ ਦੇ ਨਾਲ ਜੁੜੇ ਹੋ ਤੁਸੀਂ?
ਫਿਰ ਲੋਕਾਂ ਲੋਕਾਂ ਤੱਕ ਤਾਂ ਹੀ ਗੱਲ ਜਾਊਗੀ ਨਾ ਜੇ ਤੁਹਾਡੇ ਕੋਲ ਫੋਲੋਅਰ ਹੋਣਗੇ, ਜੇ ਲੋਕ ਤੁਹਾਡੀ ਆਵਾਜ਼ ਸੁਣਨਗੇ।
ਹੂੰ ਉਹ
ਪੰਜਾਬ ਦੇ ਮੁੱਦੇ ਆਪਾਂ ਕਹਿ ਦਿੰਦੇ ਆ ਪੰਜਾਬ ਦੇ, ਸੁਣੋ ਸੁਣੋ ਰਜਿੰਦਰ
ਕਦੇ ਕਦੇ ਆਪਣੇ ਮਨ ਦੇ ਨਾਲ ਇਹ ਚੀਜ਼ ਨਹੀਂ ਵਿਚਾਰਦੇ ਕਿ ਹੋ ਸਕਦਾ ਕਿ ਸਾਡੀ ਪੇਸ਼ਕਾਰੀ ਦੇ ਵਿੱਚ ਕਮੀ ਹੋ ਰਹੀ ਹੋਵੇ ਜਾਂ ਤਾਂ ਜੋ ਪਹੁੰਚ ਨਹੀਂ ਰਿਹਾ?
ਬਾਈ, ਫਿਰ ਉਹ ਦੱਸਣ ਨਾ ਦੱਸਣ ਨਾ, ਮੈਂ ਤੁਹਾਨੂੰ ਅੱਗੇ ਵੀ ਗੱਲ ਕਹੀ ਆ, ਜਿੱਥੇ ਬਾਈ ਗੱਲ ਤਾਂ ਕਹੋ ਤਾਂ ਸਹੀ, ਜਿੱਥੇ ਮੈਂ ਮੇਰੇ 'ਚ ਕਮੀ ਆ ਬਾਈ ਥਲੀ ਹੋਣੀ ਨੇ, ਜਗਦੀਪ ਥਲੀ ਹੋਣੀ ਨੇ, ਜਿੱਥੇ ਮੇਰੇ 'ਚ ਕਮੀ ਹੁੰਦੀ ਆ ਬਾਈ ਦਾ ਉਸ ਟਾਈਮ ਫੋਨ ਆਉਂਦਾ ਵੀ ਸੰਸਾਰ ਨਹੀਂ, ਇਹ ਚੀਜ਼ ਐਦਾਂ ਬੈਟਰ ਪ੍ਰੈਜ਼ੈਂਟ ਕੀਤੀ ਜਾ ਸਕਦੀ ਸੀ।
ਹੂੰ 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 ਹੁਣ ਆਇਆ ਥਲੀ ਸਾਹਿਬ ਦਾ ਫੋਨ ਇੰਟਰਵਿਊ ਤੋਂ ਬਾਅਦ, ਕੀ ਕਹਿੰਦੇ?
ਬਿਲਕੁਲ ਆਇਆ, ਬਿਲਕੁਲ ਆਇਆ, ਬਿਲਕੁਲ ਗਲਤ ਕਿਹਾ ਉਹਨਾਂ ਨੇ।
ਹੂੰ
ਮੈਂ ਵੀ ਉਹਨਾਂ ਨੂੰ ਆਹੀ ਗੱਲ ਕਹੀ ਵੀ ਬਾਈ ਹੁਣ ਕਰੀਏ ਕੀ ਦੱਸੋ, ਹੁਣ ਜਦ ਲੋਕਾਂ ਦਾ ਮੈਂਟਲ ਲੈਵਲ ਹੀ ਇੱਥੇ ਹੋ ਚੁੱਕਿਆ ਕਿ ਅਸੀਂ ਨੇ ਜਿਹੜੇ ਗੰਦ ਦਿਖਾਉਂਦੇ ਨੇ ਉਹਨਾਂ ਨੂੰ ਪ੍ਰਮੋਟ ਕਰਨਾ।
ਸਮਾਜ ਦੇ ਵਿੱਚ ਹੋਰ ਬਹੁਤ ਕੁਝ ਹੈ, ਉਹ ਲੋਕਾਂ ਨੂੰ ਦਿਖਾਇਆ ਜਾ ਸਕਦਾ ਹੈ, ਲੋਕ ਜਿਹੜੀ ਚੀਜ਼ ਨੂੰ ਲੈ ਕੇ ਲਾਈਕ ਕਰਦੇ ਆ, ਪਰ ਤੁਹਾਨੂੰ ਇਹ ਹੀ ਕਿਉਂ ਲੱਗਾ ਕਿ ਜਿਹੜੀ ਜਿਹੜੀ ਇੱਕ ਜਿਹੜੀ ਇੱਕ ਜਿਹੜੀ ਹੂੰ ਹੂੰ
ਸੁਣੋ ਹੁਣ ਹੁਣ ਇਹਦਾ ਇਹਦਾ ਜਵਾਬ ਹੁਣ ਇਹਦਾ ਇਹਦਾ ਜਵਾਬ ਹੁਣ ਤੁਸੀਂ ਦਓਗੇ। ਦਿਲ ਤੇ ਹੱਥ ਰੱਖ ਕੇ ਦੱਸੋ, ਤੁਸੀਂ ਮੈਨੂੰ ਪਰਸਨਲੀ ਜਾਣਦੇ ਹੋ, ਜਾਣਦੇ ਹੋ ਨਾ?
ਹੂੰ ਹੂੰ
ਦਿਲ ਤੇ ਹੱਥ ਰੱਖ ਕੇ ਦੱਸੋ, ਮੈਂ ਸਮਾਜ ਦੇ ਵਿੱਚ ਵਿਚਰਦੀਆਂ ਚੰਗੀਆਂ ਚੀਜ਼ਾਂ ਦਿਖਾਈਆਂ ਨੇ ਜਾਂ ਨਹੀਂ ਦਿਖਾਈਆਂ?
ਹੂੰ ਬਿਲਕੁਲ। ਹੂੰ ਹੂੰ ਪਰ ਸੰਸਾਰ ਇੱਥੇ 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 ਕਿਉਂ ਤੁਸੀਂ ਜਿਹੜਾ ਉਲਟ ਜਾਂਦੇ ਹੋ?
ਦਿਖਾਈਆਂ ਨੇ ਨਾ। ਫਿਰ ਇੱਕ ਸੁਣੋ ਬਾਈ ਜੀ, ਉਹੀ ਗੱਲ ਆ ਗਈ ਨਾ, ਮੈਂ ਇੱਕ ਪਾਸੇ ਨੂੰ ਜੇ ਚਲੋ ਸੰਸਾਰ ਕਹਿ ਦਿੰਦਾ ਮੇਰੀ ਗਲਤੀ ਆ, ਮੈਂ ਕਹਿ ਦਿੰਦਾ ਮੇਰੀ ਗਲਤੀ ਆ, ਮੈਨੂੰ ਤਿੰਨ ਤਿੰਨ ਮਿਲੀਅਨ ਤੋਂ ਉੱਪਰ ਲੋਕਾਂ ਨੇ ਫੇਸਬੁੱਕ ਤੇ ਉਹ ਵੀਡੀਓ ਦੇਖੀ, ਸਾਢੇ ਪੰਜ ਲੱਖ ਦੇ ਨੇੜੇ YouTube ਤੇ ਦੇਖੀ, ਔਰ ਵੱਖ-ਵੱਖ ਪੇਜਾਂ ਵਾਲਿਆਂ ਨੇ ਪਾਇਆ, ਠੀਕ ਆ।
ਹੂੰ ਹੂੰ
ਫਿਰ ਤੁਸੀਂ ਉਹਨਾਂ ਲੋਕਾਂ ਨੂੰ ਅਨਫੋਲੋ ਕਰੋਗੇ, ਉਹਨਾਂ ਲੋਕਾਂ ਨੂੰ ਦੇਖਣਾ ਬੰਦ ਕਰੋਗੇ ਜਿਹੜੇ ਲੋਕ ਸਮਾਜ ਦੇ ਵਿੱਚ ਗੰਦ ਪਾਉਂਦੇ ਨੇ।
ਹੂੰ
ਨੀਟੂ ਸ਼ਟਰ ਵਾਲਾ, ਮੈਂ ਬਾਈ ਨੇਮ ਗੱਲ ਕਰੂੰਗਾ ਬਾਈ, ਨੀਟੂ ਸ਼ਟਰ ਵਾਲੇ 'ਚ ਕੋਈ ਟੈਲੈਂਟ ਹੈਗਾ?
ਹੂੰ
ਹੈ ਨਹੀਂ ਹੈ ਨਾ। ਵੱਡੇ ਫਿਲਮ ਦੇ ਵਿੱਚ ਬੈਠਾ,
ਤੁਹਾਨੂੰ ਕੀ ਲੱਗਦਾ ਚੰਗੀਆਂ ਚੰਗੀਆਂ ਚੀਜ਼ਾਂ ਛੱਡ ਦੇਣੀਆਂ ਚਾਹੀਦੀਆਂ ਫਿਰ?
ਫਿਲਮ ਆਈ ਆ, ਸੁਣੋ ਨਾ, ਬਿਲਕੁਲ ਨਹੀਂ, ਬਿਲਕੁਲ ਨਹੀਂ।
ਹੂੰ
ਜਵਾਬ ਲੈ ਲਓ ਫਿਰ, ਇਸ ਸਵਾਲ ਦਾ ਵੀ ਜਵਾਬ ਦਊਂਗਾ। ਨੀਟੂ ਵੱਡੀ ਫਿਲਮ ਦੇ ਵਿੱਚ ਬੈਠਾ, ਕਿਹੜੀ ਪਿੱਛੇ ਜੇ ਆਈ ਸੀ ਨੀ ਮੈਂ ਸੱਸ ਕੁੱਟਣੀ ਟੂ I think, ਉਹਦੇ ਵਿੱਚ ਨੀਟੂ ਆ।
ਹੂੰ ਉਹ ਤੇ ਕੇਵਲ ਵਕਤੀ ਤੌਰ ਤੇ ਹੈ, ਲੰਬੇ ਸਮੇਂ ਵਾਸਤੇ ਉਹਨਾਂ ਨੂੰ ਕੋਈ ਸਮਾਜ ਨੂੰ ਦੇਣ ਵਾਸਤੇ ਨਹੀਂ ਮੰਨਿਆ ਜਾ ਸਕਦਾ ਕੁਝ।
ਸੁਣ ਲਓ, ਸੁਣ ਲਓ ਬਾਈ, ਬਾਈ ਸੁਣ ਲਓ, ਬਾਈ ਸੁਣ ਲਓ, ਬਾਈ ਸੁਣ ਲਓ, ਸੁਣ ਲਓ ਮੇਰਾ ਵੀਰ।
ਹੂੰ ਹੂੰ
ਲੋਕਾਂ ਨੇ ਉਹਨਾਂ ਨੂੰ ਬਣਾਇਆ ਨਾ, ਬਣਾਇਆ ਕਿਹਨਾਂ ਨੇ ਉਹਨਾਂ ਲੋਕਾਂ ਨੂੰ?
ਹੂੰ ਹੂੰ
ਸੰਸਾਰ ਦਾ ਕੋਈ ਰਿਸ਼ਤੇਦਾਰ ਤਾਂ ਹੈ ਨਹੀਂ, ਸੰਸਾਰ ਨੇ ਤਾਂ ਉਹ ਲੋਕ ਬਣਾਏ ਨਹੀਂ।
ਹੂੰ
ਹੋ ਸਕਦਾ ਇਹਨਾਂ ਦੇ ਫੈਨ ਫੋਲੋਇੰਗ ਜਿਹੜੀ ਆ ਉਹ ਤੁਹਾਨੂੰ ਵੀ ਦੇਖਦੇ ਹੋਣ। ਉਹ ਕਿਹੜੇ ਫਿਲਮ ਚ ਆਈ ਵੀ ਆ? ਜੱਟ ਐਂਡ ਜੂਲੀਅਟ ਥ੍ਰੀ। ਮੇਰੇ ਨਾਲ ਚਲੋ, ਪੰਜਾਬ ਦਾ ਰੁਲਦਾ ਟੈਲੈਂਟ ਥੀਏਟਰ ਦੇ ਥੀਏਟਰ ਦੀ ਲਾਈਨ ਦਾ ਮੈਂ ਤੁਹਾਨੂੰ ਦਿਖਾ ਦਿੰਦਾ, ਚੰਡੀਗੜ੍ਹ ਮੋਹਾਲੀ 'ਚ ਦਿਖਾ ਦਿੰਦਾ। ਟੈਲੈਂਟ ਦੀ ਕਦਰ ਕਿੱਦਣ ਪਊਗੀ? ਸਾਡੇ ਲੋਕ ਟੈਲੈਂਟ ਦੀ ਕਦਰ ਕਿੱਦਣ ਪਾਉਣਗੇ? ਗੰਦਮੰਦ ਨੂੰ ਪ੍ਰਮੋਟ ਕਰਨਾ ਛੱਡ ਕੇ। ਜੇ ਮੈਂ ਗਲਤ ਵੀਡੀਓ ਕੀਤੀ ਸੀ ਕਿਸੇ ਕੋਨੇ, ਮੈਨੂੰ ਵੀ ਪਤਾ ਉਹ ਵੀਡੀਓ ਗਲਤ ਸੀ। ਜੇ ਮੈਂ ਗਲਤ ਵੀਡੀਓ ਕੀਤੀ ਸੀ, ਲੋਕਾਂ ਨੇ ਕਿਉਂ ਦੇਖੀ ਬਾਈ?
ਸੰਸਾਰ ਜਦ ਮੇਰਾ ਸਵਾਲ ਲੈ ਲਓ।
ਸ਼ੇਅਰਿੰਗ ਸ਼ੇਅਰਿੰਗ ਪਤਾ ਕਿੰਨੀ ਆ ਉਹਦੀ? ਉਹਨਾਂ ਦੀ ਸ਼ੇਅਰਿੰਗ ਕਿਉਂ ਕੀਤੀ?
ਹੂੰ
ਨਾ ਦੇਖੋ ਜੀ।
ਮੇਰਾ ਸਵਾਲ ਲੈ ਲਓ। ਅਸਲ ਦੇ ਵਿੱਚ ਸਵਾਲ ਇਹ ਹੈ ਕਿ ਜਦੋਂ ਵੀ ਪੱਤਰਕਾਰ ਕੋਈ ਸਟੋਰੀ ਕਰਦਾ ਹੈ, ਕਿਸੇ ਮਸਲੇ ਨੂੰ ਕੀਤਾ ਜਾਂਦਾ ਹੈ, ਤੇ ਸਭ ਤੋਂ ਪਹਿਲਾਂ ਉਹਦੇ ਵੱਲੋਂ ਆਪਣੀ ਜ਼ਮੀਰ ਦੀ ਆਵਾਜ਼ ਨੂੰ ਸੁਣਿਆ ਜਾਂਦਾ ਹੈ। ਕਿ ਤੁਸੀਂ ਜ਼ਮੀਰ ਦੀ ਆਵਾਜ਼ ਨੂੰ ਨਹੀਂ ਸੁਣਿਆ ਕਿ ਇੱਕ ਜਿਹੜੀ ਔਰਤ ਹੈ ਉਹਦਾ ਪਹਿਲਾਂ ਤਲਾਕ ਹੋ ਚੁੱਕਾ ਹੈ, ਉਸ ਤੋਂ ਬਾਅਦ ਉਹ ਰਿਲੇਸ਼ਨਸ਼ਿਪ ਦੇ ਵਿੱਚ ਰਹਿ ਰਹੀ ਹੈ, ਉਹਦਾ ਇੱਕ ਬੱਚਾ ਵੀ ਹੈ, ਤੇ ਉਸ ਤੋਂ ਬਾਅਦ ਰਿਲੇਸ਼ਨਸ਼ਿਪ ਦੇ ਵਿੱਚ ਫਰੈਂਡ ਜਿਹੜਾ ਗਰਲਫ੍ਰੈਂਡ ਬਣ ਕੇ ਰਹਿਣ ਤੋਂ ਬਾਅਦ ਉਹ ਇੱਕ ਅਜਿਹੇ ਨੌਜਵਾਨ ਨੂੰ ਬਲੇਮ ਕਰ ਰਹੀ ਹੈ ਜਿਹੜਾ YouTube ਦਾ ਸਟਾਰ ਮੰਨਿਆ ਜਾਂਦਾ ਹੈ।
ਬਿਲਕੁਲ ਬਾਈ ਸੁਣਿਆ ਸੀ, ਮੈਨੂੰ ਕਿਤੇ ਨਾ ਕਿਤੇ ਪਤਾ ਸੀ ਵੀ ਸਾਡੇ ਲੋਕ ਜਿਹੜੇ ਨੇ ਇਸ ਵੀਡੀਓ ਨੂੰ ਮੇਰੇ ਤੋਂ ਐਕਸੈਪਟ ਨਹੀਂ ਕਰਨਗੇ, ਮੈਂ ਸਿੱਧਾ ਕਹਿ ਰਿਹਾ।
ਹੂੰ ਹੂੰ
ਪਰ ਗੱਲ ਉੱਥੇ ਹੀ ਆ ਜਾਂਦੀ ਆ, ਮੈਂ ਇਹ ਦੇਖਣਾ ਸੀ ਕਿ ਲੋਕ ਸਾਡੇ ਪੰਜਾਬ ਦੇ ਮੁੱਦਿਆਂ ਤੋਂ ਭਟਕ ਕਿੰਨਾ ਕੁ ਚੁੱਕੇ ਨੇ।
ਹੂੰ
ਮੈਂ ਉਸ ਤੋਂ ਬਾਅਦ ਥੋੜੇ ਦਿਨ ਬਾਅਦ ਕੋਈ ਵੀਡੀਓ ਪਾਈ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ, ਵੀਡੀਓ ਦੇਖੀ, ਕਿਸੇ ਨੇ ਐਪਰੀਸ਼ੀਏਸ਼ਨ ਨਹੀਂ ਕੀਤਾ।
ਹੂੰ
ਮੈਂ ਨਹੀਂ ਕਹਿੰਦਾ ਤੁਸੀਂ ਵਿਊ ਦੇਖੋ, ਤੁਸੀਂ ਸ਼ੇਅਰ ਕਰੋ ਯਾਰ। ਜੇ ਤੁਸੀਂ ਸੰਸਾਰ ਨੂੰ ਇਹ ਵੀਡੀਓ ਤੇ ਇਹ ਕਮੈਂਟ ਕਰ ਸਕਦੇ ਹੋ ਸੰਸਾਰ ਇਹ ਗਲਤ ਆ, ਤਾਂ ਸੰਸਾਰ ਨੂੰ ਇਹ ਵੀਡੀਓ ਤੇ ਇਹ ਕਮੈਂਟ ਵੀ, ਇਹ ਜਾਂ ਇਹ ਮੈਸੇਜ ਵੀ ਕੀਤਾ ਜਾ ਸਕਦਾ ਹੈ ਕਿ ਸੰਸਾਰ ਠੀਕ ਆ ਯਾਰ।
ਹੂੰ
ਹੌਸਲਾ ਹੀ ਹੁੰਦਾ, ਰੂਹ ਦੀ ਖੁਰਾਕ ਇਹ ਹੁੰਦੀ ਹੈ ਇੱਕ। ਮੈਂ ਕਿਸੇ ਤੋਂ ਕੋਈ ਸੰਸਾਰ ਪੈਸੇ ਤਾਂ ਮੰਗ ਨਹੀਂ ਰਿਹਾ।
ਹੂੰ
ਮੈਂ ਕਹਿਣਾ ਯਾਰ ਬੜਾ ਪਿਆਰ ਦਿੱਤਾ, ਜੇ ਸੰਸਾਰ ਬਣਿਆ ਤਾਂ ਇਹਨਾਂ ਲੋਕਾਂ ਕਰਕੇ ਬਣਿਆ
ਕੰਮ ਸ਼ਾਬਾਸ਼ੀ ਵਾਸਤੇ ਕਰਦੇ ਹੋ ਤੁਸੀਂ?
ਬਾਈ। ਐਪਰੀ ਉਹੀ ਤਾਂ ਗੱਲ ਆ ਨਾ, ਸ਼ਾਬਾਸ਼ੀ ਤਾਂ ਦੇ ਦੋ, ਐਪਰੀਸ਼ੀਏਸ਼ਨ ਤਾਂ ਮਿਲਣੀ ਚਾਹੀਦੀ ਆ ਨਾ। ਇੱਕ ਚੰਗੇ ਆਰਟਿਸਟ ਦੀ, ਪੱਤਰਕਾਰ ਇੱਕ ਲੋਕਾਂ ਦਾ ਨੁਮਾਇੰਦਾ, ਉਸ ਦੀ ਕਿੰਨਾ ਉਹਨੂੰ ਹੌਸਲਾ ਵਧੇਗਾ ਜਦੋਂ ਕਿਸੇ ਪੰਜਾਬ ਦੇ ਮੁੱਦੇ ਤੇ ਆਪਣੇ ਲੋਕਾਂ ਦੀ ਉਹਨੂੰ ਐਪਰੀਸ਼ੀਏਸ਼ਨ ਮਿਲੇਗੀ।
ਹੂੰ
ਐਪਰੀਸ਼ੀਏਸ਼ਨ ਦੇਣ ਨਾਲ ਤਾਂ ਸਾਡਾ ਕੁਝ ਨਹੀਂ ਜਾਂਦਾ।
ਜਿਹੜੇ ਲੋਕਾਂ ਨੇ ਤੁਹਾਡੀ ਜਿਹੜੇ ਲੋਕਾਂ ਨੇ ਤੁਹਾਡੀ ਪਹਿਲਾਂ ਸਲੌਤ ਕੀਤੀ, ਅੱਜ ਉਹੀ ਲੋਕ ਤੁਹਾਨੂੰ ਨਿੰਦ ਰਹੇ ਆ।
ਪੰਜਾਬ ਦੀ ਇੱਕ ਮੈਂ ਕਲੀਅਰ ਬਿਲਕੁਲ ਨਿੰਦ ਰਹੇ ਨੇ ਬਾਈ, ਇਹ ਗੱਲ ਵੀ ਹੈ। ਸੰਸਾਰ ਨੇ ਉਹ ਵੀਡੀਓ ਕੀਤੀ ਬਿਲਕੁਲ ਗਲਤ ਹੋਈ ਆ, ਮੈਂ ਕਿਹਾ ਵੀ ਆ ਇਹ ਗੱਲ, ਇੱਕ ਹੋਰ ਇੰਟਰਵਿਊ ਦੇ ਵਿੱਚ ਵੀ ਕਿਹਾ, ਪੰਜਾਬ ਦੇ ਮੁੱਦਿਆਂ ਤੋਂ ਉਲਟ ਪਹਿਲੀ ਤੇ ਆਖਰੀ ਵੀਡੀਓ ਸੀ।
ਹੂੰ ਹੂੰ
ਠੀਕ ਆ, ਪਛਤਾਵਾ ਕੋਈ ਨਹੀਂ, ਪਰ ਪਛਤਾਵਾ ਇਹ ਆ ਕਿ ਯਾਰ ਸਾਡੇ ਪੰਜਾਬ ਦੇ ਲੋਕ ਸਾਡੇ ਅਸਲ ਮੁੱਦੇ ਕਦ ਸਮਝਣਗੇ?
ਹੂੰ
ਅਸਲ ਮੁੱਦੇ ਉਦਣ ਸਮਝਣਗੇ ਜਿੱਦਣ ਇਹਨਾਂ ਲੋਕਾਂ ਦੇ ਜਿਹੜੇ ਨੇ ਜਿਹੜੇ ਫਾਲੋਅਰ ਨੇ ਉਹ ਖਤਮ ਕਰਨਗੇ ਲੋਕ।
ਹੂੰ
ਸੋਸ਼ਲ ਮੀਡੀਆ ਤੇ ਸਟਾਰ। ਹੁਣ ਮੈਂ ਤੁਹਾਨੂੰ ਇੱਕ ਕਾਲਜ ਦੀ ਗੱਲ ਦੱਸਦਾ, ਮੇਰੇ ਦਿਮਾਗ ਦੇ ਵਿੱਚ ਆਈ। ਕਾਲਜ ਦੇ ਵਿੱਚ I think ਲੁਧਿਆਣੇ ਏਰੀਏ ਦਾ ਮੈਨੂੰ ਲੱਗਦਾ ਕਾਲਜ ਆ, ਤੁਸੀਂ ਸੋਸ਼ਲ ਮੀਡੀਆ ਤੇ ਵੀਡੀਓ ਦੇਖੀ ਹੋਣੀ।
ਹੂੰ
ਇੱਕ ਕੋਈ ਮੁੰਡਾ ਹੈ, ਉਸ ਨੂੰ ਉਹ ਬੜੇ ਭੱਦੇ ਭੱਦੇ ਕਮੈਂਟ ਉਸ ਦੀ ਵੀਡੀਓ ਤੇ ਆਉਂਦੇ ਨੇ, ਪਤਾ ਨਹੀਂ ਕੀ ਨਾਮ ਆ ਯਾਰ, ਮੇਰੇ ਨਾਮ ਵਿਸਰ ਗਿਆ।
ਹੂੰ
ਉਸ ਨੂੰ ਚੀਫ ਗੈਸਟ ਬੁਲਾਇਆ ਜਾ ਰਿਹਾ ਕਾਲਜ ਦੇ ਫੰਕਸ਼ਨ ਦੇ ਵਿੱਚ,
ਹੂੰ
ਚੀਫ ਗੈਸਟ ਬੁਲਾਇਆ ਜਾ ਰਿਹਾ ਉਸ ਨੂੰ ਇੰਸਟਾਗ੍ਰਾਮ ਤੇ ਗੰਦ ਪਾਉਣ ਵਾਲੇ ਨੂੰ।
ਹੂੰ
ਕੀ ਆ ਸਾਡਾ ਸਮਾਜ ਆ ਯਾਰ?
ਕਦੇ ਉੱਥੇ ਜਾ ਕੇ ਸਟੋਰੀ ਕਰ ਲਓ, ਉਹਨਾਂ ਨੂੰ ਮੈਨੇਜਮੈਂਟ ਨੂੰ ਸਵਾਲ ਕਰ ਲਓ ਕਿ ਇਹਨਾਂ ਲੋਕਾਂ ਦੀ ਸਮਾਜ ਨੂੰ ਦੇਣ ਕੀ ਆ।
ਬੋਲਦੇ ਨਹੀਂ, ਫਿਰ ਬੋਲਦੇ ਨਹੀਂ।
ਹੂੰ
ਨਹੀਂ ਜੀ ਨਹੀਂ, ਇਹ ਤਾਂ ਜੀ ਮੈਨੇਜਮੈਂਟ ਦਾ। ਮੈਂ ਤੁਹਾਨੂੰ ਕੀ ਲੱਗਦਾ ਰਜਿੰਦਰ ਸਿੰਘ ਜੀ ਮੈਂ ਕੋਸ਼ਿਸ਼ ਨਹੀਂ ਕੀਤੀ?
ਹੂੰ
ਕੋਸ਼ਿਸ਼ ਕੀਤੀ ਆ, ਫੋਨ ਕਰੇ ਨੇ, ਨਹੀਂ ਜੀ ਨਹੀਂ, ਇਹ ਤਾਂ ਉਹਨਾਂ ਦਾ ਸਰ, ਸਾਡੀ ਅਥਾਰਟੀ ਤੋਂ ਬਾਹਰ ਆ। ਕਮਾਲ ਹੋ ਗਈ।
ਪੰਜਾਬ ਪ੍ਰਸਤ ਪੱਤਰਕਾਰ ਹੋ ਤੁਸੀਂ, ਸਵਾਲ ਹੈ ਮੇਰਾ।
ਕੋਸ਼ਿਸ਼ ਕਰਦੇ ਆ ਬਾਈ, ਕੋਸ਼ਿਸ਼ ਕਰਦੇ ਆ ਕਿ ਜਿੰਨਾ ਕੁ ਪੰਜਾਬ ਨੇ ਸਾਨੂੰ ਦਿੱਤਾ, ਜਿੰਨਾ ਕੁ ਪੰਜਾਬ ਦੇ ਲਈ ਬੋਲ ਸਕੀਏ, ਜਿੰਨੇ ਕੁ ਪਿਛਲੇ ਤਿੰਨ ਚਾਰ ਸਾਲ ਦੇ ਕੈਰੀਅਰ ਦੇ ਵਿੱਚ ਜਿੰਨਾ ਕੁ ਬੋਲ ਸਕੇ ਆ, ਹੋ ਸਕਦਾ ਕਿ ਲੋਕਾਂ ਨੂੰ ਪਸੰਦ ਵੀ ਨਹੀਂ ਆਈਆਂ ਹੋਣਗੀਆਂ।
ਹੂੰ ਹੂੰ
ਇਸ ਵੀਡੀਓ ਤੋਂ ਇਲਾਵਾ ਮੈਂ ਗੱਲ ਕਰ ਰਿਹਾ।
ਹੂੰ
ਮੈਂ ਬਾਈ ਇੱਕ ਮੈਂ ਛੋਟੀ ਜੀ ਗੱਲ ਦੱਸਦਾ, ਇੱਕ ਕਲਾਕਾਰ ਨੇ ਬਾਈ ਇੰਦਰ, ਜਿਹੜੇ ਸੋਸ਼ਲ ਮੀਡੀਆ ਦੇ ਉੱਪਰ ਭਾਗੂ ਨਾਮ ਦਾ ਕਰੈਕਟਰ ਕਰਦੇ ਨੇ।
ਹੂੰ ਹੂੰ
ਮੈਨੂੰ ਨਹੀਂ ਪਤਾ ਹੁਣ ਇਹ ਲੋਕ ਉਹਨਾਂ ਦੀ ਕਲਾਕਾਰੀ ਨੂੰ ਕਿਸ ਲਾਈਨ ਤੋਂ ਦੇਖਦੇ ਨੇ। ਕਈ ਕਹਿ ਦਿੰਦੇ ਨੇ ਯਾਰ ਵਲਗਰ ਹਨਾ ਹੈਗਾ ਉਹਨਾਂ ਦਾ ਕੁਝ ਕੰਟੈਂਟ, ਚਲੋ ਜੋ ਵੀ ਹੈ, ਵੈਸੇ ਜੋ ਆਪਣੇ ਪਿੰਡਾਂ ਦੇ ਵਿੱਚ ਹੁੰਦਾ ਹਨਾ, ਆਮ ਬਜ਼ੁਰਗ ਇੱਕ ਦੂਜੇ ਨੂੰ ਸ਼ਬਦਾਵਲੀ ਥੋੜੀ ਜੀ ਕਈ ਵਾਰ ਮਰਿਆਦਾ ਥੱਲੇ ਚਲੀ ਜਾਂਦੀ ਆ ਬਜ਼ੁਰਗਾਂ ਦੀ, ਹੋ ਸਕਦਾ ਉਹ ਉਸ ਤਰ੍ਹਾਂ ਦੇ ਨਾਲ ਹਨਾ ਕਰਦੇ ਹੋਣ। ਬਾਈ ਦੀ ਮੈਂ ਇੰਟਰਵਿਊ ਕੀਤੀ, ਉਹਦੇ ਵਿੱਚ ਰਜਿੰਦਰ ਤੁਸੀਂ ਇੰਟਰਵਿਊ ਸੁਣ ਕੇ ਦੇਖਿਓ, ਉਹਦੇ ਵਿੱਚ ਕੀ ਸੀ ਬਾਈ ਤੁਹਾਡੀ ਸ਼ੁਰੂਆਤ ਕਿਵੇਂ ਹੁੰਦੀ ਆ, ਇੱਕ ਇਨਸਪੀਰੇਸ਼ਨਲ ਸਟੋਰੀ ਕਰਨ ਦੀ ਕੋਸ਼ਿਸ਼ ਕੀਤੀ ਉਹਨੇ। ਬਾਈ ਨੇ ਗੱਲ ਕਹੀ, ਕਹਿੰਦਾ ਯਾਰ ਮੇਰੇ ਘਰੇ ਤਾਂ ਇੰਨੀ ਗਰੀਬੀ ਸੀ ਕਿ ਜਿੱਥੇ ਅੱਜ ਮੇਰਾ ਫਰਸ਼ ਆ ਉੱਥੇ ਮੇਰੀ ਛੱਤ ਹੁੰਦੀ ਸੀ, ਮੈਂ ਇੰਨੀ ਗਰੀਬੀ ਸੀ।
ਹੂੰ
ਲੋਕ ਉਹਨੂੰ ਵੀ ਕੀ ਕਹਿੰਦੇ, ਇਹ ਕੋਈ ਮੁੱਦਾ ਹੈ, ਇਹ ਕੋਈ ਮੁੱਦਾ ਪੰਜਾਬ ਦਾ ਕਰਨੇ ਵਾਲਾ, ਤੁਸੀਂ ਇਹਨੂੰ ਕਾਹਤੇ ਕੈਮਰੇ ਦੇ ਮੂਹਰੇ ਬਿਠਾ ਰਹੇ ਹੋ?
ਹੂੰ
ਉਹ ਯਾਰ ਇੱਕ ਸਾਡੇ ਯੂਥ ਨੂੰ ਉਹ ਵੀਡੀਓ, ਉਹ ਸ਼ਬਦ ਉਹਦੇ ਇਨਸਪਾਇਰ ਤਾਂ ਕਰ ਸਕਦੇ ਨੇ ਵੀ ਯਾਰ ਜੇ ਅੱਜ ਤੁਹਾਡੇ ਘਰ ਦੇ ਵਿੱਚ ਗਰੀਬੀ ਆ ਤਾਂ ਕੋਈ ਗੱਲ ਨਹੀਂ, ਆਪਣੀ ਮਿਹਨਤ ਕਰੋ।
ਹੂੰ
ਐਮ ਏ ਥੀਏਟਰ ਦੀ ਕੀਤੀ ਹੋਈ ਆ ਉਸ ਮੁੰਡੇ ਨੇ, ਪੜ੍ਹਿਆ ਲਿਖਿਆ ਮੁੰਡਾ ਹੈ, ਇਨਸਪਾਇਰ ਵੀ ਕਰ ਸਕਦੇ।
ਹੂੰ
ਉਸ ਵੀਰ ਨੇ ਇੱਕ ਹੋਰ ਬੜੀ ਸੋਹਣੀ ਗੱਲ ਕਹੀ ਸੀ, ਕਹਿੰਦਾ ਮੈਂ ਦਰਬਾਰ ਸਾਹਿਬ ਅੰਮ੍ਰਿਤਸਰ ਗਿਆ, ਗੁਰੂ ਰਾਮਦਾਸ ਮਹਾਰਾਜ ਕਹਿੰਦਾ ਕਿ ਲੋਕਾਂ ਨੂੰ ਉਂਗਲ ਤੋਂ ਫੜਦੇ ਨੇ, ਕਹਿੰਦਾ ਮੈਂ ਉੱਥੇ ਜਾ ਕੇ ਅਰਦਾਸ ਕੀਤੀ, ਸੰਸਾਰ ਮੇਰੀ ਅਰਦਾਸ ਕਬੂਲ ਹੋਈ, ਗੁਰੂ ਰਾਮਦਾਸ ਮਹਾਰਾਜ ਨੇ ਮੈਨੂੰ ਗੁੱਟ ਤੋਂ ਫੜਿਆ ਸੀ।
ਹੂੰ ਹੂੰ
ਕਿੱਡੀ ਵੱਡੀ ਗੱਲ ਆ ਜੇ ਇਨਸਪੀਰੇਸ਼ਨ ਲੈਣੀ ਹੋਵੇ।
ਹੂੰ
ਸਾਡੇ ਲੋਕਾਂ ਨੇ ਉਸ ਤੇ ਉਂਗਲ ਚੱਕਦਾ, ਕਹਿੰਦੇ ਤੂੰ ਗੁਰੂ ਗੁਰੂ ਦਾ ਨਾਂ ਕਹਿੰਦੇ ਯੂਜ਼ ਕਰ ਰਹੇ ਯਾਰ, ਗੁਰੂ ਤੁਹਾਡਾ ਕੱਲਿਆਂ ਦਾ ਯਾਰ।
ਹੂੰ
ਜੇ ਉਸ ਮੁੰਡੇ ਦੇ ਜੇ ਸਾਡੇ ਵਾਲ ਕੱਟੇ ਨੇ, ਜੇ ਉਸਨੇ ਮੰਨ ਲਓ ਕੋਈ ਗਲਤੀ ਵੀ ਕੀਤੀ ਆ, ਤਾਂ ਫਿਰ ਗੁਰੂ ਦੇ ਉੱਪਰ ਕਾਪੀਰਾਈਟ ਤੁਹਾਡਾ ਯਾਰ।
ਲੋਕਾਂ ਤੋਂ ਖਫਾ ਇੰਨਾ ਜ਼ਿਆਦਾ ਹੋਣ ਦਾ ਕਾਰਨ ਕੀ ਹੈ ਤੁਹਾਡਾ?
ਬਾਈ ਮੈਂ ਲੋਕਾਂ ਤੋਂ ਦੇਖੋ ਖਫਾ ਨਹੀਂ, ਨਾਰਾਜ਼ਗੀਆਂ ਜ਼ਰੂਰ ਨੇ, ਕੋਈ ਗੁੱਸਾ ਨਹੀਂ, ਬਣਾਉਣੇ ਵਾਲੇ ਇਹ ਲੋਕ ਨੇ, ਪਰ ਮੈਂ ਜਿਨ੍ਹਾਂ ਨੇ ਸਾਨੂੰ ਬਣਾਇਆ ਮੈਂ ਉਹਨਾਂ ਦੇ ਮੂਹਰੇ ਕਹਿਣਾ ਬਾਈ ਤੁਸੀਂ ਪੰਜਾਬ ਦੇ ਮੁੱਦੇ ਸੁਣਨ ਲੱਗ ਜਾਓ, ਪੰਜਾਬ ਦੇ ਮੁੱਦਿਆਂ ਦੇ ਵਿੱਚ ਇੰਟਰਸਟ ਲੈਣ ਲੱਗ ਜਾਓ, ਅਸੀਂ ਤੁਹਾਨੂੰ ਉਹ ਚੀਜ਼ ਦਿਖਾਉਣ ਲੱਗ ਜਾਂਗੇ।
ਹੂੰ
ਬਾਈ ਨਵਦੀਪ ਜਲਵੇੜਾ, ਕਿਸਾਨੀ ਪੰਜਾਬ ਦਾ ਧਰਮ ਆ, ਕਿਸਾਨੀ ਨੂੰ ਕਿਸਾਨੀ ਕਰਕੇ ਪੰਜਾਬ ਜਿਹੜਾ ਬਣਿਆ, ਉਹ ਮੁੰਡਾ ਜੇਲ੍ਹ ਦੇ ਵਿੱਚ ਆ, ਕਿਸਾਨੀ ਦੀ ਆਵਾਜ਼ ਚੱਕਦਾ ਚੱਕਦਾ ਕਿੰਨੇ ਕੁ ਲੋਕ ਉਹਦੇ ਹੱਕ ਦੇ ਵਿੱਚ ਆ ਗਏ ਬਾਈ?
ਹੂੰ ਹੂੰ ਹੂੰ
ਜਿਹੜਾ ਪੰਜਾਬ ਦੇ ਲਈ ਲੜਦਾ ਹੈ ਉਹਦੇ ਹੱਕ ਦੇ ਵਿੱਚ ਕਿੰਨੇ ਕੁ ਆ ਗਏ? ਭਾਨਾ ਸਿੱਧੂ ਬਾਈ ਜੇਲ੍ਹ ਦੇ ਵਿੱਚ ਗਿਆ, ਉੱਥੇ ਉਹਦੇ ਨਾਲ ਜੋ ਮਰਜ਼ੀ ਹੋਇਆ, ਉਹਨੂੰ ਲੋਕਾਂ ਨੇ ਕਹਿਤਾ, ਕਹਿੰਦੇ ਫੇਮ ਭਾਲਦਾ ਭਾਨਾ
ਸੰਸਾਰ, ਮੈਂ ਇੱਕ ਅਹਿਮ ਸਵਾਲ ਕਰਨਾ ਚਾਹਣਾ ਹੈ।
ਜੀ।
ਤੁਸੀਂ ਆਪਣੀ ਜ਼ਮੀਰ ਦੇ ਨਾਲ ਕਦੇ ਸੋਚ ਕੇ ਦੇਖੋ ਕਿ ਜਦੋਂ ਤੁਸੀਂ ਉਸ ਲੜਕੀ ਦੀ ਸਟੋਰੀ ਕੀਤੀ ਜਿਹੜੀ ਇੱਕ ਰਿਲੇਸ਼ਨਸ਼ਿਪ ਦੇ ਵਿੱਚ ਰਹਿੰਦੀ ਹੈ, ਤਲਾਕ ਹੁੰਦਾ ਹੈ, ਉਹਦਾ ਇੱਕ ਬੱਚਾ ਹੈ, ਤੇ ਤੁਹਾਡੀ ਜ਼ਮੀਰ ਨੇ ਕੋਈ ਇਜਾਜ਼ਤ ਨਹੀਂ ਦਿੱਤੀ ਤੁਹਾਨੂੰ?
ਹਾਂ, ਮੈਂ ਇਸ ਗੱਲ ਦਾ ਜਵਾਬ ਮੈਨੂੰ ਲੱਗਦਾ ਰਜਿੰਦਰ ਜੀ ਪਹਿਲਾਂ ਦੇ ਚੁੱਕਿਆ ਕਿ ਬਿਲਕੁਲ ਗਲਤ ਸੀ, ਪਰ ਲੋਕਾਂ ਨੂੰ ਇੱਕ ਚੀਜ਼ ਤਾਂ ਦਿਖਾਉਣੀ ਸੀ ਨਾ ਕਿ ਤੁਹਾਡਾ ਪਤਾ ਨਹੀਂ ਤੁਸੀਂ ਨੇ ਆਪ ਆਪਣਾ ਮੈਂਟਲ ਲੈਵਲ ਥੱਲੇ ਕਰ ਲਿਆ, ਪਤਾ ਨਹੀਂ ਕਿਸੇ ਸਾਜ਼ਿਸ਼ ਤਹਿਤ ਬਾਈ ਤੁਹਾਡਾ ਇਹ ਮੈਂਟਲ ਲੈਵਲ ਥੱਲੇ ਕਰਤਾ।
ਹੂੰ ਹੂੰ ਤੁਹਾਡਾ ਚੈਨਲ ਦਾ ਜਿਹੜੀ ਸਮੁੱਚੀ ਮੈਨੇਜਮੈਂਟ ਆ ਉਹ ਦਾਅਵਾ ਕਰਦੀ ਕਿ ਅਸੀਂ ਪੰਜਾਬ ਪ੍ਰਸਤ ਹਾਂ, ਪੰਥ ਪ੍ਰਸਤ ਹਾਂ, ਫਿਰ ਉਹਨਾਂ ਦਾ ਇਸ ਇੰਟਰਵਿਊ ਤੋਂ ਬਾਅਦ ਰਿਐਕਟ ਕਿਸ ਤਰੀਕੇ ਦਾ ਸੀ ਕਿ ਰੈਵਨਿਊ ਆ ਰਿਹਾ, ਇਸ ਤਰ੍ਹਾਂ ਦੀਆਂ ਚੀਜ਼ਾਂ ਹੋਰ ਕਰਨੀਆਂ ਚਾਹੀਦੀਆਂ?
ਬਿਲਕੁਲ ਨਹੀਂ ਬਾਈ ਜੀ, ਸੁਣੋ ਸੁਣੋ, ਰੈਵਨਿਊ ਦੇਖਣਾ ਹੁੰਦਾ ਨਾ, ਰੈਵਨਿਊ ਦੇਖਣਾ ਹੁੰਦਾ।
ਹੂੰ
ਪਰਸੋਂ ਦੀ ਗੱਲ ਆ, ਮੇਰੇ ਫੋਨ ਦੇ ਵਿੱਚ ਰਿਕਾਰਡਿੰਗ ਹੁੰਦੀ ਨਹੀਂ, ਨਹੀਂ ਮੈਂ ਤੁਹਾਨੂੰ ਸੁਣਾਉਂਦਾ, ਮੈਂ ਉਸ ਮੁੰਡੇ ਦਾ ਨੰਬਰ ਦੇ ਦੂੰਗਾ।
ਹੂੰ
ਫੋਨ ਆਇਆ ਜਿਹੜਾ ਆਪਣੇ ਆ ਹੁੰਦੇ ਨੇ ਲਾਟਰੀਆਂ ਜੀਆਂ ਪਾਉਣੇ ਵਾਲਾ ਸਿਸਟਮ ਚੱਲਦਾ। ਰਜਿੰਦਰ ਜੀ ਤੁਸੀਂ ਆਪਣੀ ਗੱਲ ਦੱਸੋ ਕਿ ਉਹ ਗਲਤ ਆ ਕਿ ਸਹੀ ਆ ਪੰਜਾਬ ਦੇ ਲਈ?
ਹੂੰ
ਅਗਲਾ ਜਵਾਬ ਮੈਂ ਤੁਹਾਨੂੰ ਫੇਰ ਦਊਂਗਾ, ਤੁਸੀਂ ਮੈਨੂੰ ਗੱਲ ਦੱਸਿਓ।
ਉਹ ਤੇ
ਇਲੀਗਲ ਚੀਜ਼ ਕੋਈ ਹੋ, ਕੋਈ ਵੀ ਇਲੀਗਲ ਚੀਜ਼ ਪੰਜਾਬ ਦੇ ਵਿੱਚ ਹੋ ਰਹੀ ਆ, ਉਹ ਸਹੀ ਆ ਕਿ ਗਲਤ ਆ?
ਗਲਤ ਹੈ ਬਿਲਕੁਲ।
ਗਲਤ ਆ ਨਾ। ਦੋ ਸਾਡੇ ਵੀਰਾਂ ਨੇ, ਸਾਡੇ ਭਰਾਵਾਂ ਨੇ ਪੱਤਰਕਾਰ ਭਾਈਚਾਰੇ ਚੋਂ ਉਸ ਦੇ ਖਿਲਾਫ ਆਵਾਜ਼ ਚੁੱਕੀ, ਪੰਜਾਬ ਸਰਕਾਰ ਨੂੰ ਸਟੇਟਮੈਂਟ ਜਾਰੀ ਕਰਨੀ ਪੈਗੀ ਕਿ ਇਹ ਜਿਹੜੀ ਲੋਟਰੀ ਸਿਸਟਮ ਆ ਇਹ ਬੰਦ ਹੋਊਗਾ ਪੰਜਾਬ ਦੇ ਵਿੱਚ, ਜਿਹਦੇ ਕਰਕੇ ਉਹਨਾਂ ਦੀ ਇਸ ਗੱਲ ਦੇ ਨਾਲ ਰੁਜ਼ਗਾਰ ਮਰਿਆ ਕਈਆਂ ਦਾ, ਹੈ ਨਾ।
ਹੂੰ
ਰੁਜ਼ਗਾਰ ਇਹ ਕਹਾਂਗੇ ਚਾਹੇ ਉਹ ਗਲਤ ਤਰੀਕੇ ਨਾਲ ਹੈ ਨਾ ਉਹ ਕਰਦੇ ਸੀ।
ਹੂੰ
ਉਹਦਾ ਮੇਰੇ ਕੋਲ ਪਰਸੋਂ ਚੌਥੇ ਫੋਨ ਆਇਆ, ਕਹਿੰਦਾ ਬਾਈ ਇੰਟਰਵਿਊ ਕਰਨੀ ਆ। ਮੈਂ ਕਿਹਾ ਜੀ ਦੱਸੋ, ਮੈਂ ਨਾਮ ਨਹੀਂ ਲਊਂਗਾ, ਬੰਦਾ ਬਾਈ ਉਹ ਵੀ ਯੂਟਿਊਬਰ ਆ, ਖੈਰ ਉਹਦੇ ਕੋਲ ਜੇ ਵੀਡੀਓ ਪਾਉਂਦੀ ਆ ਉਹਨੂੰ ਪਤਾ ਤਾਂ ਲੱਗੇ ਜਾਣਾ।
ਹੂੰ
ਕਹਿੰਦਾ ਬਾਈ ਇੰਟਰਵਿਊ ਕਰਨੀ ਆ। ਮੈਂ ਕਿਹਾ ਜੀ ਮੁੱਦਾ ਦੱਸੋ, ਆਪਾਂ ਪੁੱਛਦੇ ਹੀ ਆ।
ਹੂੰ
ਕਹਿੰਦਾ ਜੀ ਕਈ ਪੱਤਰਕਾਰ ਸਾਡੇ ਬਾਦ ਪਏ ਵੇ ਨੇ। ਮੈਂ ਵੀਰੇ ਕੀ ਗੱਲ ਹੋ ਗਈ? ਕਹਿੰਦਾ ਲੋਟਰੀ ਸਿਸਟਮ ਬੰਦ ਕਰਾਤਾ, ਕਈਆਂ ਦੇ ਰੁਜ਼ਗਾਰ ਚੱਲਦੇ ਸੀ, ਜਿਹੜੀ ਚੀਜ਼ ਯਾਰ ਸਰਕਾਰ ਨੇ ਇਲੀਗਲ ਕਰਾਰ ਦੇਤੀ, ਸੰਸਾਰ ਉਹਦੇ ਮਗਰ ਤਾਂ ਨਹੀਂ ਭੱਜਿਆ।
ਹੂੰ
ਜੇ ਰੈਵਨਿਊ ਬਾਈ ਜੀ ਕਰਨਾ ਹੁੰਦਾ, ਰੈਵਨਿਊ ਦਾ ਸੋਚਣਾ ਹੁੰਦਾ ਸਾਡੀ ਮੈਨੇਜਮੈਂਟ ਨੇ, ਸਾਡੀ ਟੀਮ ਨੇ ਜਾਂ ਸੰਸਾਰਦੀਪ ਨੇ, ਜੇ ਮੈਨੇ ਰੈਵਨਿਊ ਕਰਨਾ ਹੁੰਦਾ ਤਾਂ ਇਹਦੇ ਮੈਨੂੰ ਪਤਾ ਹੈ ਕਿ ਨੈਟ ਮਿਲੀਅਨ ਦੇ ਵਿੱਚ ਵਿਊ ਪਏ ਸੀ, ਕਿਉਂਕਿ ਕੰਟਰੋਵਰਸ਼ੀਅਲ ਸੀ। ਉਹ ਪੰਜਾਬ ਦੇ ਵੱਡੇ ਨਾਮੀ ਪੱਤਰਕਾਰ ਨੇ ਜਿਨ੍ਹਾਂ ਦੇ ਬਾਰੇ ਬੋਲਦਾ ਸੀ।
ਲੋਕ ਸਵਾਲ ਇਹ ਕਰਦੇ ਆ ਕਿ ਜਿਹੜੀਆਂ ਇੰਟਰਵਿਊਜ਼ ਸੰਸਾਰ ਲੈ ਕੇ ਆ ਰਿਹਾ ਏ, ਕਿ ਇਹਨਾਂ ਦੇ ਨਾਲ ਚੰਗੇ ਸਮਾਜ ਦੀ ਸਿਰਜਣਾ ਹੋ ਜੂਗੀ ਜਾਂ ਨੌਜਵਾਨੀ ਕੁਰਾਹੇ ਪੈ ਜੂਗੀ?
ਇੱਕ ਪਾਸੇ ਅੱਛਾ ਸਮਾਜ ਦੀ ਨੌਜਵਾਨੀ ਕਰਾਹੇ ਪੈ ਜੂਗੀ, ਕੀ ਸਾਡੀ ਨੌਜਵਾਨੀ ਦਾ ਫਿਰ ਲੈਵਲ ਫਿਰ ਉੱਥੇ ਆ ਗਈ ਨਾ, ਲੈਵਲ ਥੱਲੇ ਆ ਗਿਆ ਨਾ ਸਾਡੀ ਨੌਜਵਾਨੀ ਦਾ ਕਿ ਇੱਕ ਵੀਡੀਓ ਤੋਂ ਕਰਾਹੇ ਪੈ ਜੂਗੀ।
ਹੂੰ ਹੂੰ
ਸੰਸਾਰ ਨੇ ਚੜ੍ਹਦੀ ਕਲਾ ਵਾਲੇ ਖਾੜਕੂ ਸਿੰਘਾਂ ਦੀ ਇੰਟਰਵਿਊਜ਼ ਕੀਤੀਆਂ ਨੇ, ਚੜ੍ਹਦੀ ਕਲਾ ਵਾਲੇ ਖਾੜਕੂ ਸਿੰਘਾਂ ਦੇ ਇੰਟਰਵਿਊ ਕੀਤੇ ਨੇ, ਤੁਸੀਂ ਗਵਾਹ ਹੋ ਇਸ ਗੱਲ ਦੇ।
ਹੂੰ
ਇੱਕ ਖਾੜਕੂ ਸਿੰਘ ਇਸੇ ਮੋਰਚੇ ਦੇ ਵਿੱਚ ਬੈਠੇ ਨੇ, ਇਸੇ ਜਗ੍ਹਾ ਤੇ ਬੈਠੇ ਨੇ, ਬਲਜੀਤ ਸਿੰਘ ਭਾਊ, ਉਹਨਾਂ ਨੂੰ ਪੁੱਛ ਲਿਓ।
ਹੂੰ ਪੱਤਰਕਾਰ ਦਾ ਧਰਮ ਹੁੰਦਾ, ਅਹਿਸਾਨ ਤੇ ਹੁੰਦਾ ਨਹੀਂ ਲੋਕਾਂ ਵਾਸਤੇ।
ਐਸਾ ਬਿਲਕੁਲ ਨਹੀਂ ਬਾਈ, ਅਹਿਸਾਨ ਉਹਨਾਂ ਲੋਕਾਂ ਦਾ ਹੈ ਸਾਡੇ ਸਿਰ, ਸਾਡਾ ਕੋਈ ਅਹਿਸਾਨ ਨਹੀਂ, ਸਾਡਾ ਕੋਈ ਅਹਿਸਾਨ ਨਹੀਂ।
ਹੂੰ
ਬੀਬੀ ਪ੍ਰੀਤਮ ਕੌਰ ਖਾਲਸਾ ਨੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਮਹਾਂਪੁਰਖਾਂ ਦੇ ਪੀਏ ਭਾਈ ਰਛਪਾਲ ਸਿੰਘ ਦੀ ਸਿੰਘਣੀ, ਉਹਨਾਂ ਦੇ ਨਾਲ ਗੱਲਬਾਤ ਕੀਤੀ।
ਹੂੰ
ਸੰਸਾਰ ਨੇ ਜੇ ਇੱਕ ਗਲਤ ਵੀਡੀਓ ਕਰ ਲਈ, ਤੁਸੀਂ ਸੰਸਾਰ ਦੀਆਂ ਉਹ ਭੁੱਲ ਗਏ ਹੋ ਯਾਰ।
ਹੂੰ
ਜੇ ਸੰਸਾਰ ਨੇ ਰੈਵਨਿਊ ਕੀਤਾ ਕਰਨਾ ਹੁੰਦਾ ਨਾ, ਤਾਂ ਸੰਸਾਰ ਉਹਨਾਂ ਦੇ ਕੋਲ ਜਾਂਦਾ ਜਿਹੜੇ ਇਹਨਾਂ ਖਾੜਕੂ ਸਿੰਘਾਂ ਦੇ, ਸਾਡੇ ਇਹਨਾਂ ਸੂਰਮਿਆਂ ਦੇ, ਸਾਡੇ ਇਤਿਹਾਸ ਦੇ ਗਲਤ ਬੋਲਦੇ ਨੇ।
ਹੂੰ
ਸ਼ਿਵ ਸੈਨਾ ਵਾਲਿਆਂ ਦਾ ਕੁੱਟਮਾਰ ਹੋਈ ਆ, ਉਹ ਪਿੱਛੇ ਕੀ ਆ, ਉਹ ਮੋਟਾ ਜਿਹਾ ਕੀ ਆ ਉਹਦਾ ਨਾਂ, ਥਾਪਰ।
ਹੂੰ ਸੰਦੀਪ ਥਾਪਰ।
ਪਤਾ ਕਿੰਨੇ ਸ਼ਿਵ ਸੈਨਾ ਵਾਲਿਆਂ ਦੇ ਫੋਨ ਆਏ ਨੇ ਬਾਈ ਜੀ ਇੰਟਰਵਿਊ ਲਓ?
ਹੂੰ
ਨਹੀਂ ਕਰਨਾ ਯਾਰ, ਆਪਣੀ ਜ਼ੁਬਾਨ ਨੂੰ ਸ਼ੁਕਰੀਆਂ ਲਾਓ। ਸੰਸਾਰ ਉਹਨਾਂ ਦੇ ਖਿਲਾਫ ਬੋਲਿਆ
ਪੱਤਰਕਾਰ ਤੇ ਨਿਰਪੱਖ ਹੁੰਦਾ, ਨਿਰਪੱਖ ਹੋ ਕੇ ਕਰ ਦੋ ਜੇ ਫੋਨ ਆਉਂਦਾ ਤੇ।
ਬਾਈ ਜੀ। ਪੰਜਾਬ ਦੇ ਪੱਖੀਆਂ ਇਹ ਚੀਜ਼, ਜਿਹੜੀ ਚੀਜ਼ ਪੰਜਾਬ ਦੇ ਪੱਖ ਦੇ ਵਿੱਚ ਨਹੀਂ, ਸੰਸਾਰ ਨਹੀਂ ਖੜੂਗਾ ਯਾਰ।
ਹੂੰ
ਮੈਨੂੰ ਨਹੀਂ ਪਤਾ ਪੱਤਰਕਾਰ ਨਿਰਪੱਖ ਹੁੰਦਾ ਕਿ ਕੀ ਹੁੰਦਾ।
ਪੰਜਾਬ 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 ਇਹ ਆਂਦਾ ਤੁਹਾਨੂੰ ਕਿ ਉਹਨਾਂ ਲੜਕੀਆਂ ਦੀਆਂ ਇੰਟਰਵਿਊ ਕਰ ਦੋ ਜਿਹੜੀਆਂ ਰਿਲੇਸ਼ਨਸ਼ਿਪ ਚ ਰਹੀਆਂ।
ਉਹਨਾਂ ਦੇ ਉਹਨਾਂ ਦੇ ਸੁਣੋ ਉਹ ਬਾਈ ਜੀ, ਇੱਕੋ ਵੀਡੀਓ ਲੈ ਕੇ ਫਿਰ ਇਹ ਵੀ ਦੇਖੋ ਨਾ, ਮੈਂ ਤਾਂ ਕਹਿ ਰਿਹਾ ਹਾਂ ਗਲਤ ਕੀਤੀ ਆ,
ਹੂੰ ਉਹਨਾਂ ਸੈਟੀਸਫਾਈਡ ਸੈਟੀਸਫਾਈਡ ਕਿਉਂ ਨਹੀਂ ਕਰਦੇ ਲੋਕਾਂ ਨੂੰ?
ਮੈਂ ਹੁਣ ਕਹਿਦਾ ਰਿਹਾ, ਹੋਰ ਮੈਂ ਕੀ ਕਹਿ ਰਿਹਾ ਵੀ ਬਿਲਕੁਲ ਉਹ ਲੋਕਾਂ ਦਾ ਮੈਂਟਲ ਲੈਵਲ ਚੈੱਕ ਕਰਨ ਲਈ ਕੀਤੀ ਸੀ।
ਹੂੰ ਹੂੰ
ਮੈਂ ਕਰਨ ਨੂੰ ਜੇ ਸੰਸਾਰ ਨੇ ਰੈਵਨਿਊ ਦੇਖਣਾ ਹੁੰਦਾ, ਸੰਸਾਰ ਨੇ ਵਿਊ ਦੇਖਣੇ ਹੁੰਦੇ, ਸੰਸਾਰ ਸੁੱਖ ਰਤੀਏ ਦੀ ਵੀ ਇੰਟਰਵਿਊ ਕਰ ਸਕਦਾ ਸੀ।
ਹੂੰ ਹੂੰ
ਰਤੀਆ ਕੋਈ ਦੂਰ ਨਹੀਂ ਆ, ਰਤੀਏ ਦੇ ਅੱਜ ਵੀ ਮੈਸੇਜ ਪਏ ਨੇ ਕੋਲ, ਇੱਕ ਭਾਈਚਾਰੇ ਤੌਰ ਤੇ ਕੀਤੇ ਵੇ।
ਹੂੰ
ਅੱਜ ਵੀ ਉਹ ਰਤੀਏ ਦਾ ਨੰਬਰ ਸੇਵ ਆ ਫੋਨ ਦੇ ਵਿੱਚ। ਸੰਸਾਰ ਨੇ ਕਰਨਾ ਹੁੰਦਾ, ਸੰਸਾਰ ਉੱਥੇ ਜਾ ਕੇ ਇੰਟਰਵਿਊ ਕਰ ਲੈਂਦਾ।
ਹੂੰ
ਰਤੀਆ ਸਿਰਫ ਡੇਢ ਸੌ ਕਿਲੋਮੀਟਰ ਇੱਥੋਂ, ਕੋਈ ਜ਼ਿਆਦਾ ਦੂਰ ਨਹੀਂ ਆ।
ਹੂੰ
ਇੱਕ ਇੰਟਰਵਿਊ ਦੇਖ ਕੇ ਕੌਣ ਸਰਟੀਫਿਕੇਟ ਦੇ ਸਕਦਾ ਯਾਰ?
ਹੂੰ
ਜਿਹੜੇ ਪੰਜਾਬ ਦੇ ਪੱਖਾਂ ਦੇ ਵਿੱਚ ਸੰਸਾਰ ਨੇ ਇੰਟਰਵਿਊ ਕੀਤੀਆਂ ਨੇ, ਉਹ ਸਾਰੀਆਂ ਭੁੱਲ ਗਏ
ਸੰਸਾਰ, ਮੈਂ ਇੱਕ ਤੁਹਾਡੇ ਨਜ਼ਰੀਏ ਤੋਂ ਜਾਣਨਾ ਚਾਹਣਾ, ਤੇ ਆਮ ਕਰਕੇ ਕਿਹਾ ਜਾਂਦਾ ਕਿ ਜਿਹੜਾ ਪੱਤਰਕਾਰ ਹੁੰਦਾ ਏ ਉਹਦਾ ਇੱਕ ਧਰਮ ਹੁੰਦਾ ਏ ਕਿ ਆਵਾਮ ਦੀ ਆਵਾਜ਼ ਨੂੰ ਨਿਜ਼ਾਮ ਤੱਕ ਲੈ ਕੇ ਜਾਣਾ, ਪਰ ਕਹਿੰਦੇ ਮੌਜੂਦਾ ਸਮੇਂ 'ਚ ਉਲਟ ਹੋਇਆ ਕਿ ਨਿਜ਼ਾਮ ਦੀ ਆਵਾਜ਼ ਨੂੰ ਨਿਜ਼ਾਮ ਦੇ ਜਿਹੜਾ ਥੋਪੇ ਜਾ ਰਹੇ ਫੈਸਲੇ ਨੇ ਉਹਨਾਂ ਨੂੰ ਲੋਕਾਂ ਤੱਕ ਥੋਪਣ ਦਾ ਪੱਤਰਕਾਰ ਸਰਕਾਰ ਦੇ ਝਾੜੂ ਬਰਦਾਰ ਬਣ ਕੇ ਕੰਮ ਕਰਦੇ ਨੇ।
ਬਾਈ। ਕੁਛ ਕਰ ਕੁਛ ਕਰਦੇ ਹੋਣਗੇ ਹਨਾ, ਆਪਾਂ ਉਹਨਾਂ ਬਾਰੇ ਕੁਛ ਕਹਿ ਨਹੀਂ ਸਕਦੇ।
ਹੂੰ
ਬਿਲਕੁਲ ਹੈਗੇ ਨੇ ਹਨਾ ਜਿਹੜੇ ਸਰਕਾਰ ਦੇ ਨੁਮਾਇੰਦੇ ਬਣ ਕੇ ਕੰਮ ਕਰਦੇ ਨੇ, ਪਰ ਬਾਈ ਜਿੱਥੇ ਵੀ ਲੋਕਾਂ ਦੇ ਨਾਲ ਧੱਕਾ ਹੁੰਦਾ, ਜਿੰਨੇ ਕੁ ਸਾਡੇ ਕੋਲ ਸੋਰਸਿਸ ਨੇ, ਜਿੰਨੇ ਕੁ ਜੋਗਾ ਸੰਸਾਰ ਤੇ ਉਹਦੀ ਟੀਮ ਹੈਗੀ ਆ, ਉਹਨਾਂ ਕੁ ਬਾਈ ਅਸੀਂ ਤਾਂ ਕਰਦੇ ਆ।
ਹੂੰ
ਇੱਕ ਭੈਣ ਆਈ ਸੀ, ਸਤਾਰਾਂ ਕੁ ਸਾਲਾਂ ਦੀ ਸੀ ਸਾਡੇ ਕੋਲ। ਉਹ ਵਿਚਾਰੀ ਫਿਜ਼ੀਕਲ ਤੌਰ ਤੇ ਮਤਲਬ ਥੋੜੀ ਬਿਮਾਰ ਰਹਿੰਦੀ ਆ, ਕਹਿ ਲਓ ਕਿ ਹਨਾ ਬਿਮਾਰ ਰਹਿੰਦੀ ਆ।
ਹੂੰ
ਉਸ ਨੂੰ ਮੋਟੀਵੇਟ ਕਰਨ ਦੀ ਜ਼ਰੂਰਤ ਸੀ। ਉਹ ਭੈਣ ਕੀ ਕਰਦੀ ਸੀ, ਉਹ ਬੱਚੀ ਕੀ ਕਰਦੀ ਸੀ, ਉਹ ਲਿਖਦੀ ਸੀ, ਕਵਿਤਾਵਾਂ ਲਿਖਦੀ ਸੀ।
ਹੂੰ
ਧੀਆਂ ਭੈਣਾਂ ਦੇ ਬਾਰੇ ਉਸਨੇ ਕਵਿਤਾਵਾਂ ਲਿਖੀਆਂ, ਪੰਜਾਬ ਦੀ ਜਵਾਨੀ ਬਾਰੇ ਉਸ ਭੈਣ ਨੇ ਕਵਿਤਾਵਾਂ ਲਿਖੀਆਂ। ਉਸ ਨੂੰ ਮੇਰੇ ਕੋਲ ਕਿਸੇ ਮਿੱਤਰ ਦਾ ਫੋਨ ਆਇਆ ਕਿ ਸੰਸਾਰ ਮੇਰੇ ਪਿੰਡ ਦੀ ਲੜਕੀ ਆ, ਆਪਾਂ ਨੇ ਮੋਟੀਵੇਟ ਕਰਨੀ।
ਹੂੰ
ਕਹਿੰਦਾ ਕਿਵੇਂ ਕਰੀਏ? ਮੈਂ ਕਿਹਾ ਬਾਈ ਦਫ਼ਤਰ ਆ ਜਾਓ, ਇੰਟਰਵਿਊ ਕਰ ਦਿੰਦੇ ਆ। ਉਸ ਭੈਣ ਦੇ ਇੰਟਰਵਿਊ ਕਰਤੀ। ਹੋਰ ਦੂਜੀ ਗੱਲ, ਪੰਜਾਬ ਦੀ ਸਭ ਤੋਂ ਵੱਡੀ ਤਰਾਸਦੀ ਕੀ ਆ ਰਜਿੰਦਰ?
ਹੂੰ
ਨਸ਼ੇ। ਨਸ਼ਿਆਂ ਦੇ ਖਿਲਾਫ ਬਾਈ ਪਰਮਿੰਦਰ ਝੋਟਾ ਲੜਦਾ, ਕੋਸ਼ਿਸ਼ ਤਾਂ ਕਰਦਾ ਨਾ, ਸਹੀ ਨੀਤੋਂ ਲੜਦਾ, ਗਲਤ ਨੀਤੋਂ ਲੜਦਾ, ਸਹੀ ਲੜਦਾ, ਗਲਤ ਲੜਦਾ, ਉਹ ਬਾਅਦ ਦੀ ਗੱਲ ਆ।
ਹੂੰ ਹੂੰ
ਤਰੀਕਾ ਸਹੀ ਆ ਗਲਤ ਆ, ਉਹ ਸਵਾਲ ਇੰਟਰਵਿਊ 'ਚ ਹੋਏ ਨੇ। ਉਹ ਇੰਟਰਵਿਊ ਵੀ ਕੀਤੀ ਆ ਬਾਈ, ਉਸ ਦੀ ਉਦਾਹਰਨ ਕਦੇ ਕਿਉਂ ਨਾ ਦਿੱਤੀ?
ਸੁਣਦੇ ਨਹੀਂ ਲੋਕ
ਆਪ ਸਮਝ ਲਓ।
ਝੋਟੇ ਵਰਗ।
ਪਰਮਿੰਦਰ ਝੋਟੇ ਦੀ ਇੰਟਰਵਿਊ ਦੇ ਥੱਲੇ ਕੀ ਕਮੈਂਟ ਆਉਂਦੇ ਨੇ?
ਹੂੰ
ਇਹਨੂੰ ਤੁਸੀਂ ਨੇ ਭੂਏ ਚੜਾਇਆ, ਤੁਸੀਂ ਇਹਨੂੰ ਸਿਰ ਚੜਾ ਲਿਆ, ਲੈ ਲੜ ਲਓ ਯਾਰ। ਤੁਸੀਂ ਮੈਨੂੰ ਪੁੱਛਿਆ ਸੀ ਨਾ ਪੰਜਾਬ ਦੇ ਹੱਕਾਂ ਪਿੱਛੇ ਕੌਣ ਬੋਲੂਗਾ।
ਝੋਟੇ ਵਰਗਿਆਂ ਨੂੰ, ਭਾਨੇ ਵਰਗਿਆਂ ਨੂੰ, ਲੱਖੇ ਵਰਗਿਆਂ ਨੂੰ ਲੋਕ ਪਸੰਦ ਨਹੀਂ ਕਰਦੇ ਫਿਰ।
ਬਾਈ ਜੀ, ਪਰਮਿੰਦਰ ਝੋਟੇ ਦੀ ਜ਼ਿੰਦਗੀ ਦੇ, ਪਰਮਿੰਦਰ ਝੋਟਾ ਇੱਕ ਇੰਟਰਵਰਸਿਟੀ ਚੈਂਪੀਅਨ ਬਾਕਸਰ ਸੀ, ਝੋਟਾ ਟੌਪ ਦਾ ਕ੍ਰਿਕਟ ਦਾ ਖਿਡਾਰੀ ਸੀ।
ਹੂੰ
ਗਲਤ ਪਾਸੇ ਵੜਿਆ, ਉੱਥੋਂ ਨਿਕਲਿਆ, ਨਸ਼ੇ ਦੇ ਖਿਲਾਫ ਬੋਲਣਾ ਸ਼ੁਰੂ ਕੀਤਾ। ਉੱਥੇ ਲੋਕਾਂ ਨੇ ਵਿਰੋਧ ਕਰਤਾ, ਕਹਿੰਦੇ ਤੁਹਾਡੀ ਪੱਤਰਕਾਰੀ ਦਾ ਮਿਆਰ ਗਿਰ ਗਿਆ, ਕਹਿੰਦੇ ਤੁਸੀਂ ਕੀ ਪੱਤਰਕਾਰੀ ਕਰਦੇ ਹੋ, ਕਹਿੰਦੇ ਝੋਟੇ ਦੀ ਇੰਟਰਵਿਊ ਕੀਤੀ ਆ।
ਹੂੰ
ਕਮਾਲ ਆ ਯਾਰ। ਉਹ ਵੀਰੇ ਫਿਰ ਸਾਨੂੰ ਮੁੱਦੇ ਤਾਂ ਦੱਸ ਦੋ। ਜੇ ਨਸ਼ਾ ਪੰਜਾਬ ਦਾ ਮੁੱਦਾ ਨਹੀਂ ਆ ਯਾਰ, ਨਸ਼ੇ ਦੇ ਖਿਲਾਫ ਬਾਈ ਚਾਹੇ ਰਜਿੰਦਰ ਸਿੰਘ ਲੜੇ, ਸੰਸਾਰ ਤਾਂ ਉਹਦੇ ਨਾਲ ਖੜੂਗਾ ਅੱਗੇ।
ਹੂੰ
ਚਾਹੇ ਕੋਈ ਲੜੇ, ਸੰਸਾਰ ਖੜੂਗਾ। ਸੰਸਾਰ ਦੀ ਕੋਸ਼ਿਸ਼ ਹੁੰਦਾ, ਸੰਸਾਰ ਲੱਖੇ ਕੋਲ ਵੀ ਜਾਂਦਾ, ਸੰਸਾਰ ਝੋਟੇ ਦੇ ਇਕੱਠ 'ਚ ਵੀ ਗਿਆ, ਸੰਸਾਰ ਜਿੱਦਣ ਲੱਖੇ ਦੇ ਨਾਲ ਧੱਕਾ ਹੋਇਆ ਸੰਸਾਰ ਉੱਥੇ ਵੀ ਗਿਆ, ਇਕੱਠ ਦਿਖਾਇਆ।
ਹੂੰ ਹੂੰ
ਹੋਰ ਪੱਤਰਕਾਰ ਦਾ ਕੀ ਧਰਮ ਹੁੰਦਾ? ਲੋਕਾਂ ਦੀ ਆਵਾਜ਼ ਸਰਕਾਰ ਤੱਕ ਲੈ ਕੇ ਜਾਣੀ, ਆਹੀ ਧਰਮ ਹੁੰਦਾ।
ਹੂੰ
ਸਰਕਾਰ ਸੰਸਾਰ ਨੇ ਅਮਿਤੋਜ ਮਾਨ ਬਾਈ ਦੇ ਨਾਲ ਵੀ ਜਿਹੜੀਆਂ ਇੰਟਰਵਿਊਜ਼ ਕੀਤੀਆਂ ਨੇ, ਅਮਿਤੋਜ ਮਾਨ ਉਸ ਗੱਲ ਦੀ ਗਵਾਹੀ ਭਰ ਸਕਦੇ ਨੇ।
ਹੂੰ ਸੰਸਾਰ, ਮੇਰਾ ਅੰਤਲਾ ਸਵਾਲ ਹੈ, ਜਿਸ ਤਰੀਕੇ ਦੇ ਨਾਲ ਬਹੁਤ ਸਾਰੇ ਲੋਕਾਂ ਦੇ ਵੱਲੋਂ ਸਵਾਲ ਕੀਤੇ ਜਾ ਰਹੇ ਆ, ਜਿਹੜੇ ਕਿਤੇ ਨਾ ਕਿਤੇ ਤੁਹਾਡੀ ਫੈਨ ਫੋਲੋਇੰਗ ਦੇ ਵਿੱਚ ਵੀ ਸ਼ਾਮਲ ਨੇ, ਉਹਨਾਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਕਿ ਜਿਹੜੀ ਸੰਸਾਰਦੀਪ ਸਿੰਘ ਨੇ ਇੱਕ ਪੱਤਰਕਾਰ ਤੌਰ ਤੇ ਇੰਟਰਵਿਊ ਕੀਤੀ, ਉਹ ਇੰਟਰਵਿਊ ਨਹੀਂ ਸੀ ਕਰਨੀ ਚਾਹੀਦੀ। ਤੁਹਾਨੂੰ ਇਸ ਚੀਜ਼ ਦਾ ਅਫਸੋਸ ਹੈਗਾ ਕਿ ਉਹ ਜਿਹੜੀ ਇੰਟਰਵਿਊ ਲੋਕਾਂ ਦੇ ਵਿੱਚ ਲੈ ਕੇ ਗਏ ਹੋ, ਉਹ ਇੰਟਰਵਿਊ ਗਲਤ ਸੀਗੀ, ਨਹੀਂ ਸੀ ਕਰਨੀ ਚਾਹੀਦੀ ਤੁਹਾਨੂੰ?
ਬਾਈ ਦੇਖੋ, ਤੁਸੀਂ ਕਿਹਾ ਨਾ ਵੀ ਵਿਰੋਧ ਕਰਦੇ ਨੇ, ਪਹਿਲੀ ਗੱਲ ਤਾਂ ਬਾਈ ਵਿਰੋਧ ਕਰਨ ਦਾ ਹਰ ਕਿਸੇ ਨੂੰ ਹੱਕ ਆ, ਪਰ ਜਿਹੜਾ ਕੋਈ ਮਾਂ ਦੀ ਭੈਣ ਦੀ ਗਾਲ ਕੱਢ ਕੇ ਵਿਰੋਧ ਕਰੂਗਾ ਉਹਨੂੰ ਬਾਈ ਦੋ ਚੰਦੇ ਉੱਪਰ ਦੀ ਜਾ ਕੇ ਸੁਣਾਵਾਂਗੇ, ਕਿਉਂਕਿ ਗਾਲਾਂ ਕੋਈ ਨਹੀਂ ਭੁੱਲਿਆ ਹੁੰਦਾ ਪੰਜਾਬ ਦੇ ਵਿੱਚ।
ਹੂੰ ਹੂੰ ਗਾਲਾਂ ਦਾ ਜਵਾਬ ਗਾਲਾਂ ਨਾ
ਬਾਈ ਫਿਰ ਹੁਣ ਜਦ ਮਜਬੂਰ ਕਰਦੇ ਨੇ, ਜਦ ਭੈਣਾਂ ਨੂੰ ਮਾਵਾਂ ਨੂੰ ਗਾਲਾਂ ਕੱਢਦੇ ਨੇ, ਹੋਰ ਕਰੀਏ ਕੀ?
ਹੂੰ ਹੂੰ ਹੂੰ
ਮਜਬੂਰ ਕਰ ਦਿੰਦੇ ਨੇ, ਸਿੱਧਾ ਕਹਿ ਦਿੰਦੇ ਨੇ ਤੇਰਾ ਟਾਈਮ ਚੱਕਾਂਗੇ, ਦੱਸੋ ਕੀ ਕਰੀਏ?
ਹੂੰ
ਚੱਕ ਲਓ ਬਾਈ, ਆ ਟੁੱਟਿਆ ਜਾਂ ਮੇਰੇ ਕੋਲ ਤਾਂ ਮੋਟਰਸਾਈਕਲ ਆ, ਇਹ ਤੇ ਫਿਰਦੇ ਆ, ਚੱਕ ਲਓ ਯਾਰ, ਹੋਰ ਕੀ ਕਰਦੇ ਆ। ਬਾਕੀ ਦੂਜੀ ਗੱਲ ਰਹੀ, ਤੁਸੀਂ ਕਿਹਾ ਦੁਬਾਰੋਂ ਕਰੋਗੇ, ਉਹੀ ਗੱਲ ਆਉਂਦੀ ਆ, ਪੰਜਾਬ ਦੇ ਮੁੱਦੇ ਵਾਲੀਆਂ ਵੀਡੀਓਜ਼ ਸੁਣਨ ਲੱਗ ਜਾਓ। ਬੰਦੀ ਸਿੰਘਾਂ ਦੀਆਂ ਵੀਡੀਓਜ਼, ਬੰਦੀ ਸਿੰਘਾਂ ਦਾ ਮੋਰਚਾ ਲੈ ਕੀਤੀਆਂ, ਤੁਸੀਂ ਵੀ ਉਰੀ ਹੁੰਦੇ ਸੀ, ਮੈਂ ਵੀ ਉਰੀ ਹੁੰਦਾ ਸੀ, ਕੀਤੀਆਂ।
ਹੂੰ ਹੂੰ
ਜੇ ਇਹ ਪੰਜਾਬ ਦਾ ਮੁੱਦਾ ਹੈ ਜਾਂ ਨਹੀਂ ਹੈ?
ਬਿਲਕੁਲ।
ਪੰਜਾਬ ਨਾਲੋਂ ਵੀ ਵੱਡੇ ਪੰਥ ਦਾ ਮੁੱਦਾ ਹੈ।
ਹੂੰ
ਕਿੰਨੇ ਕੁ ਲੋਕ ਨੇ ਬਾਈ ਉਰੇ? ਕਿੰਨੇ ਕੁ ਲੋਕ ਨੇ ਉਰੇ?
ਮੈਂ ਲੋਕ ਤੇ ਇਕੱਠ ਵੱਲੋਂ, ਸਪੋਰਟ ਵੱਲੋਂ ਕਸਰ ਨਹੀਂ ਛੱਡਦੇ, ਤੇ ਕਿਤੇ ਨਾ ਕਿਤੇ ਜਿਹੜੀ ਮਾਰ ਖਾਣੀ ਪੈਂਦੀ ਹੈ ਵੀ ਸਵਾਲ ਕੀਤੇ ਜਾਂਦੇ, ਆਗੂਆਂ ਵੱਲੋਂ ਮਾਰ ਪੈਂਦੀ ਆ।
ਆਗੂ ਨਹੀਂ, ਫਿਰ ਆਗੂਆਂ ਨੂੰ ਤੁਸੀਂ ਆਪਣਾ ਕਬਜ਼ੇ 'ਚ ਨਹੀਂ ਕਰ ਸਕਦੇ।
ਹੂੰ
ਜੇ ਆਗੂ ਗਲਤ ਆ, ਜੇ ਸਾਡੀ ਲੀਡਰਸ਼ਿਪ ਦਾ ਬੇੜਾ ਬਹਿ ਗਿਆ, ਮੈਂ ਤਾਂ ਸ਼ੁਰੂ ਤੋਂ ਪਿੱਟਣਾ ਸਾਡੀ ਲੀਡਰਸ਼ਿਪ ਦਾ ਮਾਰ ਲਈ, ਲੀਡਰਸ਼ਿਪ ਦਾ ਬੇੜਾ ਬਹਿ ਗਿਆ, ਤੁਸੀਂ ਨੇ ਫਿਰ ਘਰੇ ਬਹਿ ਜਾਣਾ ਡਰ ਕੇ, ਖਾਲੀ ਪਏ ਨੇ ਤੰਬੂ।
ਹੂੰ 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 ਹੂੰ
ਕਿਉਂ ਨਹੀਂ ਬਾਈ ਆਉਂਦੇ? ਪੰਜਾਬ ਦੇ ਮੁੱਦਿਆਂ ਤੇ ਲੋਕੋ ਇਕੱਠੇ ਹੋਣ ਲੱਗ ਜਾਓ। ਲੈ ਸੰਸਾਰਦੀਪ ਨੂੰ ਫਿੱਟੇ ਮੂੰਹ ਕਹਿ ਦਿਓ ਜੇ ਪੰਜਾਬ ਦੇ ਮੁੱਦੇ ਤੋਂ ਬਾਹਰ ਲਈ ਕੋਈ ਇੰਟਰਵਿਊ ਕਰ ਗਿਆ।
ਹੂੰ
ਹੋਰ ਕਰੀਏ ਕੀ?
ਤੁਸੀਂ ਆਪਣੇ ਤੌਰ ਤੇ ਐਨਾਲਿਸਿਸ ਕੀਤਾ ਹੋਵੇਗਾ, ਅਧਿਐਨ ਹੋਇਆ ਹੋਵੇਗਾ, ਜਿਹੜੀ ਚੀਜ਼ ਨੂੰ ਲੈ ਕੇ ਪੱਤਰਕਾਰ ਸਮਾਜ ਦੇ ਵਿੱਚ ਕਿਸੇ ਨਾ ਕਿਸੇ ਚੀਜ਼ ਦੀ ਜਾਂ ਇੰਟਰਵਿਊ ਦੀ ਪੇਸ਼ਕਾਰੀ ਕਰਦਾ ਤੇ ਉਸ ਤੋਂ ਬਾਅਦ ਇੰਟਰਵਿਊ ਨੂੰ ਕਰਨ ਤੋਂ ਕੁਝ ਸਮੇਂ ਬਾਅਦ ਉਹਦੇ ਵੱਲੋਂ ਇੱਕ ਅਧਿਐਨ ਕੀਤਾ ਜਾਂਦਾ ਹੈ। ਤੁਹਾਨੂੰ ਇਸ ਚੀਜ਼ ਦਾ ਅਧਿਐਨ ਹੈ ਕਿ ਜੇ ਤੁਸੀਂ ਸਮਾਜ ਦੇ ਵਿੱਚ ਲੈ ਕੇ ਗਏ ਹੋ, ਇਹ ਵੀ ਕਿਹਾ ਜਾਂਦਾ ਕਿ ਪੱਤਰਕਾਰ ਲੋਕਾਂ ਦੇ ਗੁਸਲਖਾਨੇ ਤੱਕ ਪਹੁੰਚ ਗਏ, ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ?
ਮੈਂ ਮੈਂ ਸੁਣੋ, ਮੈਂ ਦੱਸਦਾ ਮੈਂ ਦੱਸਦਾ ਇਹ ਜਦੋਂ ਇੰਟਰਵਿਊ ਮੈਂ ਕਰਨ ਲੱਗਿਆ ਸੀ ਨਾ, ਮੇਰੇ ਕੈਮਰਾਮੈਨ ਨੂੰ ਜਾ ਕੇ ਪੁੱਛ ਲਿਓ, ਮੈਂ ਉਹਨੂੰ ਉਸੇ ਟਾਈਮ ਕਹਿਤਾ ਸੀ, ਮੈਂ ਲੈ ਵੀ ਇਸ ਇੰਟਰਵਿਊ ਦੇ ਪੜਾਕੇ ਪੈਣਗੇ।
ਹੂੰ
ਮੈਂ ਹੁਣ ਤੂੰ ਵਿਰੋਧੀ ਦੇਖੀ ਆਉਂਦੇ, ਹੱਕ ਦੇ ਵਿੱਚ ਨਹੀਂ ਲੋਕ ਆਉਂਦੇ ਹੁੰਦੇ। ਜਿੱਦਣ ਸੰਸਾਰਦੀਪ ਹੋਣੀ ਸਰਕਾਰ ਦੇ ਨਾਲ ਸਿੱਧਾ ਪੰਗਾ ਪਾਈ ਫਿਰਦੇ ਹੁੰਦੇ ਨੇ, ਜਿੱਦਣ ਸੰਸਾਰਦੀਪ ਨੇ ਗੁਰਦੇਵ ਸਿੰਘ ਦੇਵਮਾਨ ਦੇ ਨਾਲ ਜਾ ਕੇ ਸਿੱਧਾ ਪੰਗਾ ਪਾਇਆ ਸੀ ਨਾਭੇ ਦੇ ਵਿੱਚ, ਉਦਣ ਹੀ ਸੰਸਾਰ ਦੀ ਸਪੋਰਟ ਦੇ ਵਿੱਚ ਕੋਈ ਖੜਿਆ।
ਹੂੰ ਹੂੰ
ਜਿੱਦਣ ਸੰਸਾਰਦੀਪ ਨੇ ਪੰਦਰਾਂ ਸੌ ਰੁਪਈਆ ਇੱਕ ਕਿਸੇ ਨੌਜਵਾਨ ਦਾ ਚੌਂਤੀ ਸੈਕਟਰ ਥਾਣੇ ਦੇ ਵਿੱਚੋਂ ਰਿਸ਼ਵਤ ਲਿੱਤੀ ਵਾਪਸ ਕਰਾਇਆ ਸੀ, ਉਦਣ ਕਿਸੇ ਨੇ ਐਪਰੀਸ਼ੀਏਸ਼ਨ ਨਹੀਂ ਕੀਤੀ ਸੰਸਾਰਦੀਪ ਦੀ।
ਹੂੰ
ਸੰਸਾਰਦੀਪ ਨੂੰ ਗਾਲਾਂ ਉਦਣ ਕੱਢਣ ਲੱਗੇ ਜਿੱਦਣ ਸੰਸਾਰਦੀਪ ਨੇ ਇੱਕ ਤੁਹਾਨੂੰ ਸ਼ੀਸ਼ਾ ਦਿਖਾਉਣ ਦੇ ਮਾਰੇ ਨੇ ਉਹ ਵੀਡੀਓ ਕਰਤੀ।
ਹੂੰ
ਚੰਗੇ ਮੁੱਦਿਆਂ ਦੇ ਨਾਲ ਖੜਨ ਲੱਗ ਜਾਓ, ਤੁਹਾਡੇ ਮੁੱਦੇ ਅਸੀਂ ਚੱਕਾਂਗੇ, ਤੁਹਾਡੀ ਆਵਾਜ਼ ਅਸੀਂ ਬਣਾਂਗੇ।
ਬਿਲਕੁਲ। ਬਹੁਤ ਸਾਰੇ ਲੋਕਾਂ ਦੇ ਸਵਾਲ ਪੱਤਰਕਾਰ ਭਾਈਚਾਰੇ ਨੂੰ ਲੈ ਕੇ ਹੁੰਦੇ ਕਿ ਇਹ ਜਿਹੜੀ ਚੀਜ਼ ਹੈ ਇਸ ਤਰ੍ਹਾਂ ਦਾ ਕੰਟੈਂਟ ਹੈ ਜਿਹੜਾ ਸਮਾਜ ਦੇ ਵਿੱਚ ਨਹੀਂ ਲੈ ਕੇ ਆਉਣਾ ਚਾਹੀਦਾ, ਤੇ ਇਸੇ ਚੀਜ਼ ਦੇ ਉੱਪਰ ਜਿਹੜੇ ਬਹੁਤ ਸਾਰੇ ਸਵਾਲ ਸੀ ਉਹਨਾਂ ਸਵਾਲਾਂ ਨੂੰ ਲੈ ਕੇ ਬੇਬਾਕੀ ਦੇ ਨਾਲ ਸੰਸਾਰਦੀਪ ਸਿੰਘ ਦੇ ਕੋਲੋਂ ਜਵਾਬ ਲੈਣ ਦਾ ਯਤਨ ਕੀਤਾ ਏ। ਪਰ ਤੁਸੀਂ ਇਸ ਚੀਜ਼ ਦੇ ਬਾਬਤ ਇਸ ਤਰ੍ਹਾਂ ਦੇ ਜਿਹੜੇ ਕੰਟੈਂਟ ਸੋਸ਼ਲ ਮੀਡੀਆ ਜਾਂ ਨਿਊਜ਼ ਚੈਨਲ ਦੇ ਰਾਹੀਂ ਮੀਡੀਆ ਦੇ ਉੱਪਰ ਦੇਖਦੇ ਹੋ, ਇਹ ਇਸ ਦੇ ਬਾਰੇ ਕਿਸ ਤਰੀਕੇ ਦੇ ਸੁਝਾਅ ਰੱਖਦੇ ਹੋ? ਤੇ ਇੱਕ ਵੱਡਾ ਸਵਾਲ ਇਹ ਵੀ ਹੈ ਕਿ ਜੇ ਸਮਾਜ ਦੇ ਵਿੱਚ ਚੰਗੀ ਚੀਜ਼ ਨੂੰ ਵੀ ਐਪਰੀਸ਼ੀਏਟ ਕੀਤਾ ਜਾਵੇ ਤੇ ਮੈਂ ਸਮਝਦਾ ਕਿ ਇੱਕ ਚੰਗੇ ਸਮਾਜ ਦੀ, ਚੰਗੇ ਖਿੱਤੇ ਦੀ ਸਿਰਜਣਾ ਹੋ ਸਕਦੀ ਹੈ। ਅੱਗੇ ਵੀ ਤੁਹਾਡੇ ਦਰਮਿਆਨ ਤਮਾਮ ਸਾਰੇ ਵਿਸ਼ਿਆਂ ਦੇ ਬਾਬਤ ਵੱਖ-ਵੱਖ ਸ਼ਖਸੀਅਤਾਂ ਦੇ ਨਾਲ ਗੱਲ।